ਤਸਵੀਰਾਂ ਤੁਹਾਨੂੰ ਜਲੰਧਰ ਸ਼ਹਿਰ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਝਗੜਾ ਹੋਇਆ। ਝਗੜੇ ਦੌਰਾਨ ਦੱਸਦੇ ਦੱਸਿਆ ਰਿਹਾ ਕਿਰਪਾਨਾਂ ਮਾਰੀਆਂ ਗਈਆਂ। ਸੋ ਬਿਲਕੁਲ ਜਿਹੜਾ ਗੁਆਂਢੀਆਂ ਦੇ ਨਾਲ ਝਗੜਾ ਹੋਇਆ।
ਇਹਨਾਂ ਨਾਂ ਨਹੀਂ ਪਤਾ ਰੋਟੀ ਖਾਂਦੇ ਖਾਂਦੇ ਇਹਨਾਂ ਦਾ ਮੁੰਡਾ ਮੈਨੂੰ ਨਹੀਂ ਪਤਾ ਕਿਹਨੇ ਉਹਨੂੰ ਫੋਨ ਕੀਤਾ, ਕਿਹਨੇ ਨਹੀਂ ਕੀਤਾ।
ਆ ਦੇਖੋ ਰੋਟੀਆਂ ਵੀ ਸਾਡੀਆਂ, ਦੇਖੋ ਰੋਟੀਆਂ
ਆਹ ਦੇਖੋ, ਰੋਟੀਆਂ ਇੱਧਰ ਹੀ ਪਈਆਂ ਵਾ,
ਉਹ ਦੇਖ ਸਕਦੇ
ਸਾਡੀਆਂ ਬਾਹਰ
ਠੀਕ ਹੈ।
ਰੋਟੀਆਂ ਵੀ ਜਿਹੜੀਆਂ ਸੜ ਗਈਆਂ ਉਹਨਾਂ ਦੀਆਂ ਸਾਰੀਆਂ।
ਤੇ ਕਿਰਪਾਨ ਸਾਡੇ ਲਿਆ ਕੇ ਗੇਟ ਦੇ ਵਿੱਚ ਮਾਰੀ ਆ ਇਹਨਾਂ ਦੇ ਮੁੰਡੇ ਨੇ।
ਨਹੀਂ, ਗੱਲ ਤੁਹਾਡੇ ਨਾਲ ਕੀ ਸੀਗੀ?
ਭਾਈ, ਸਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ। ਸਾਨੂੰ ਤਾਂ ਆਪਾਂ ਤਾਂ ਅੰਦਰ ਰੋਟੀ ਖਾਣੇ, ਸਾਨੂੰ ਤਾਂ ਬਾਹਰ ਮੁੰਡੇ ਮੁੰਡੇ ਲੜੇ ਹੋਣੇ ਕਿਤੇ।
ਕੋਈ ਨਾ, ਤੁਹਾਡੇ ਕਿਰਪਾਨ ਗੇਟ ਤੇ ਮਾਰਨ ਦਾ ਕੀ ਕਾਰਨ ਆ?
ਸਾਡੇ ਨਾਲ ਮੁੰਡਾ ਦੌੜ ਕੇ ਆ ਕੇ ਅੰਦਰ ਵੜ ਗਿਆ।
ਇਹਨਾਂ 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 ਹੀ ਲੜਕੀਆਂ ਦਾ ਝਗੜਾ ਕਿਸੇ ਹੋਰ ਨਾਲ ਹੋਇਆ?
ਇਹਨਾਂ ਦਾ ਹੋਇਆ ਹੀ ਨਹੀਂ ਆ।
ਮੈਨੂੰ ਪਤਾ, ਸਾਨੂੰ ਪਤਾ ਹੀ ਨਹੀਂ।
ਇਹਨਾਂ ਦਾ
ਅੱਛਾ, ਤੁਹਾਡੇ ਘਰ 'ਚ ਇੱਕ ਮੁੰਡਾ ਵੜ ਗਿਆ ਕੋਈ, ਉਹਦੇ ਪਿੱਛੇ ਆ ਕੇ ਉਹਨੇ।
ਸਾਡੇ ਮੁੰਡੇ ਮੁੰਡੇ ਨੂੰ ਮੁੰਡੇ ਕੁੱਟਦੇ ਹੋਣੇ, ਆਪਾਂ ਨੂੰ ਨੀ ਪਤਾ ਕੌਣ ਸੀਗੇ ਕੌਣ ਨਹੀਂ। ਉਹ ਮੁੰਡਾ ਜਿੱਦਾਂ ਸਾਡੇ ਅੰਦਰ ਆ ਕੇ ਵੜਿਆ, ਉਹ ਇਹਨਾਂ ਨੇ ਮੁੰਡੇ ਦੇ ਉਹਨਾਂ ਉਹ ਮੁੰਡਿਆਂ ਨਾਲ ਇਹਨਾਂ ਦਾ ਮੁੰਡਾ ਆਇਆ, ਉਹਨੇ ਆ ਕੇ ਕਿਰਪਾਨ ਮਾਰ ਦਿੱਤੀ। ਆਪਾਂ ਨਾ ਪਤਾ ਹੀ ਨਹੀਂ ਬਾਕੀ ਮੁੰਡਿਆਂ
ਆਜੋ ਬਾਹਰ ਹੀ ਆਜੋ, ਬਾਹਰ ਹੀ ਆਜੋ।
ਆ ਜਾਓ ਬਾਹਰ।
ਇਹਨਾਂ ਦੇ ਮੁੰਡੇ ਦਾ ਨਾਮ ਸਿਰਫ ਪਤਾ ਦਿੱਤੇ।
ਸੋ ਤਸਵੀਰਾਂ ਤੁਹਾਨੂੰ ਜਲੰਧਰ ਸ਼ਹਿਰ ਤੋਂ ਦਿਖਾ ਰਹੇ, ਜਿੱਥੇ ਕਿ ਇੱਕ ਝਗੜਾ ਹੋਇਆ, ਵਿਵਾਦ ਹੋਇਆ। ਸੋ ਕਾਫੀ ਇੱਥੇ ਮੁਹੱਲੇ ਵਾਲੇ ਵੀ ਇਕੱਠੇ ਹੋਏ ਪਏ ਨੇ। ਤਸਵੀਰਾਂ ਜਲੰਧਰ ਸ਼ਹਿਰ ਦੀ ਦਿਖਾ ਰਹੇ, ਜਿੱਥੇ ਕਿ ਦੱਸਿਆ ਰਿਹਾ ਕਿਰਪਾਨ ਲੈ ਕੇ ਮੁੰਡਾ ਜਿਹੜਾ ਇੱਕ ਅੰਦਰ ਆ ਗਿਆ, ਜੋ ਇਹਨਾਂ ਦਾ ਕਹਿਣਾ ਹੈ। ਸੋ ਇਹ ਇੱਕ ਦੂਜੇ ਦੇ ਜਿਹੜਾ ਨਹੀਂ ਸਾਰੇ ਤੁਹਾਡੇ ਅੰਦਰ ਆ ਗਿਆ ਕਿਰਪਾਨ ਲੈ ਕੇ ਮੁੰਡਾ।
ਵੀ ਜਾ ਕੇ ਪੁੱਛੋ ਨਾ ਜਿਹਨਾਂ ਦੀ ਲੜਾਈ ਹੋਈ ਆ। ਤੁਸੀਂ ਵਾਰ-ਵਾਰ ਸਾਨੂੰ ਤਾਂ ਪੁੱਛਣ ਦਾ ਕੋਈ ਮਤਲਬ ਨਹੀਂ ਨਾ।
ਅੱਛਾ,
ਸਾਡੇ ਘਰ ਸਾਡੇ ਘਰੇ ਤਾਂ ਇੱਧਰ ਆਓ, ਇੱਧਰ।
ਭਾਈ ਇੱਧਰ ਮੈਂ ਰੱਖਦਾ ਭਾਈ, ਆਹ ਭਾਈ ਹੁਣ ਇਹਨਾਂ ਦੇ ਬੇਟੇ ਨਾਲ ਲੜਾਈ ਹੋਈ ਆ, ਸਿੱਧੀ ਗੱਲ ਆ।
ਅੱਛਾ,
ਮੈਨੂੰ ਨਹੀਂ ਪਤਾ ਕਿਹਦੀ ਹੋਈ ਕਿਹਦੀ ਨਹੀਂ ਹੋਈ।
ਇਹਨਾਂ ਦੇ ਬੇਟੇ ਨਾਲ ਲੜਾਈ ਹੋਈ ਆ।
ਓਕੇ,
ਚਲੋ ਇਹ ਵੀ ਆਪਣੇ ਮਹੱਲੇਦਾਰ ਹੈਗੇ, ਜਿਹੜਾ ਮੁੰਡਾ ਅੰਦਰ ਆ ਹੀ ਗਿਆ ਵਾ ਕਿਤੇ।
ਇੱਕ
ਇਹ ਮੈਂ ਕਿਹਾ ਸਾਡੇ ਘਰੇ ਕਿਰਪਾਨਾਂ ਮਾਰਨ ਲੱਗ
ਜਿਹੜਾ ਹੈਗਾ, ਮੈਂ ਸੱਚਾਈ ਕਹਿਣ ਲੱਗਾ। ਕੋਈ ਇਨਸਾਨ ਇਹ ਕਹਿ ਦੇਵੇ ਕਿ ਮੈਂ ਝੂਠ ਕਹੂੰਗਾ, ਤੁਹਾਡੇ ਪ੍ਰੈਸ ਵਾਲੇ ਦੀ ਜੁੱਤੀਆਂ ਮੇਰਾ ਸਿਰ ਰਹੂਗਾ।
ਭਾਈ ਚਾਕੂ ਵੱਜਿਆ ਵਾ ਯਾਰ ਹੱਥ ਦੇ ਵਿੱਚ।
ਅਗਰ ਮੈਂ ਝੂਠ ਬੋਲੂੰਗਾ, ਸੋਨੂੰ ਬੁਲਾਉਣਾ, ਸੋਨੂੰ ਪੁੱਛ ਲਓ, ਉਹਨੂੰ ਬੁਲਾਓ ਜਿਹਨੇ ਇਹ ਕਹੀ ਨਾ ਗੱਲ, ਉਹਨੂੰ ਬੁਲਾਓ।
ਮੈਨੂੰ ਤਾਂ ਪਤਾ ਵੀ ਨਹੀਂ ਲੱਗਾ ਗੱਲ ਹੋਈ ਕੀ ਹੈ। ਗੱਲ ਮੈਂ
ਮੈਂ ਕਿਹਾ ਮੇਰਾ ਮੁੰਡਾ, ਦੋ ਮੁੰਡੇ ਦੋ ਕੁੜੀਆਂ, ਇੱਕ ਕੁੜੀ ਦਾ ਵਿਆਹ ਕੀਤਾ, ਕੁੜੀ ਹੈ ਖੜੀ ਹੈ, ਮੇਰੀ ਨੂੰਹ ਹੈ, ਮੇਰੀ ਘਰ ਵਾਲੀ ਹੈ। ਇੱਕ ਮੁੰਡਾ ਮੇਰਾ ਮਿਹਨਤੀ ਹੈਗਾ, ਇੱਕ ਮੁੰਡਾ ਮੇਰਾ ਅਵਾਰਾਗਰਦੀ ਕਰਦਾ, ਚਾਹੇ ਜੋ ਮਰਜ਼ੀ ਕਰਦਾ। ਮੈਂ ਜਿਹੜੀ ਗੱਲ ਕਰਨੀ ਸੱਚਾਈ ਕਰਨੀ ਹੈ। ਉਹ ਲੋਫੜਗਿਰੀ ਕਰੇ ਜਾਂ ਦਸ ਮੁੰਡਿਆਂ ਨਾਲ ਲਾਵੇ ਚੌਕ ਕਰੇ, ਮੇਰੇ ਨਾਲ ਕੋਈ ਮਤਲਬ ਨਹੀਂ। ਮੈਂ ਸੋਨੂੰ ਨੂੰ ਵੀ ਕਿਹਾ, ਬੁਰਾ ਕੰਮ ਕਰੂਗਾ, ਬੁਰੇ ਦਾ ਨਤੀਜਾ ਮਾਰ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ।
ਨਹੀਂ ਨਹੀਂ, ਦੇਖੋ ਤੁਹਾਡਾ ਲੜਕਾ ਜਿਹੜਾ ਹੈਗਾ, ਸੁਣੋ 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 ਸੁਣੋ, ਸਵਾਲ ਸੁਣ ਲਓ।
ਮੇਰਾ ਮੇਰਾ ਕੋਈ ਲਿੰਕ ਨਹੀਂ ਜੀ। ਹਾਂਜੀ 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 ਹਾਂਜੀ।
ਜਿਹੜਾ ਤੁਹਾਡਾ ਲੜਕਾ ਦਿੱਤਿਆ, ਉਹਦੇ ਤੇ ਉਹ ਇਲਜ਼ਾਮ ਲਗਾਉਂਦੇ ਘਰ ਕਹਿੰਦੇ ਸਾਡੇ ਕਿਰਪਾਨ ਮਾਰਤੀ,
ਦੇਖੋ ਜੀ, ਉਹਨੇ ਕਿਰਪਾਨ ਨਹੀਂ ਮਾਰੀ।
ਨਹੀਂ, ਏਦਾਂ ਦੀ ਕੋਈ ਗੱਲ ਹੋਈ?
ਮੇਰੀ ਗੱਲ ਸੁਣੋ, ਉਹਨੇ ਕਿਰਪਾਨ ਨਹੀਂ ਮਾਰੀ।
ਆਹੀ ਆਹੀ ਪੁੱਛ ਰਹੇ ਕਿ ਹੋਈ ਏਦਾਂ ਦੀ ਗੱਲ ਕੋਈ ਹੋਈ ਹੈ ਤੁਹਾਡੇ?
ਹਾਂਜੀ, ਉਹਨੇ ਨਹੀਂ ਮਾਰੀ। ਉਹਨਾਂ ਦੇ ਨਾਲ ਯਾਰ ਦੋਸਤ ਆਏ ਸੀਗੇ, ਇਹ ਉਹਨਾਂ ਦੇ ਪੈਰੀ ਹੱਥ ਲਾਉਂਦੇ ਪਏ ਸੀ, ਸਾਨੂੰ ਮਾਫ ਕਰ ਦਿਓ। ਇਹਨਾਂ ਨੇ ਬੰਦੇ ਉੱਪਰੋਂ ਦੌੜਾਏ ਆ, ਇਹਨਾਂ ਨੇ
ਕਿੰਨੇ ਪੈਰੀ ਹੱਥ ਲਾਏ ਆ? ਮੈਂ ਤੇਰੇ ਨਾਲ
ਇੱਧਰ ਆ, ਇੱਧਰ ਆ
ਬੰਦੇ ਉੱਪਰੋਂ ਦੌੜਾਏ ਆ।
ਮਾਰਵਾ ਲਾਉਣਾ ਵਾ।
ਭਾਜੀ, ਇੱਧਰ ਲਾਓ, ਇੱਧਰ ਲਿਆ ਕਰੋ।
ਸਾਡੀ ਲਾਂਦੀ ਜੁੱਤੀ ਪੈਰੀ ਹੱਥ, ਸਾਡੀ ਲਾਂਦੀ ਜੁੱਤੀ ਪੈਰੀ ਹੱਥ।
ਸਾਡੀ ਲਾਂਦੇ ਜੁੱਤੀ ਪੈਰੀ ਹੱਥ, ਜੁੱਤੀ ਪੈਰੀ ਹੱਥ ਅਸੀਂ ਨਹੀਂ ਲਾਉਂਦੇ।
ਸਾਡੇ ਤੁਹਾਨੂੰ ਸਾਰਿਆਂ ਨੂੰ ਪਤਾ, ਪੱਤਰਕਾਰਾਂ ਨੂੰ, ਸਾਡੇ ਦਰਬਾਰ ਆ ਬਾਪੂ ਲਾਲ ਬਾਦਸ਼ਾਹ ਜੀ ਦਾ, ਸ਼ੇਸ਼ਨਾ ਜੀ ਦਾ।
ਹਾਂਜੀ,
ਆਪਾਂ ਮਾਲਕ ਤੋਂ ਇਲਾਵਾ ਕਿਸੇ ਬੰਦੇ ਕੋਲ ਡਰਦੇ ਨਹੀਂ ਆ, ਠੀਕ ਹੈ ਨਾ ਕਿ ਨਹੀਂ ਆ? ਮਾਲਕ ਸਾਨੂੰ ਝੁਕਾਊਗਾ ਭਾਈ ਯਾਰ ਨਹੀਂ ਝੁੰਗ ਨੂੰ ਤਿਆਰ ਆ, ਲੱਲੂਆਂ ਪੰਜੂਆਂ ਕਿਸੇ ਦੇ ਆਪਾਂ ਪੈਰੀ ਹੱਥ ਕਾਹਦੇ ਵਾਸਤੇ ਲਾਈਏ? ਆਪਾਂ ਕਿਸੇ ਦਾ ਕਰਜ਼ਾ ਦੇਣਾ ਵਾ ਜਾਂ ਕਿਸੇ ਕੋਲ ਡਰਦੇ ਆ, ਜਾਂ ਡਰਦਾ ਬੰਦਾ ਉਹ ਆ ਪੈਰੀ ਹੱਥ ਉਹ ਲਾਊਗਾ ਜਿਹੜਾ ਕਿਸੇ ਕੋਲ ਡਰਦਾ ਹੋਊਗਾ।
ਜਿਹੜਾ ਕਿਸੇ ਦਾ ਖਾਣਾ ਹੋਊਗਾ ਉਹ ਪੈਰੀ ਹੱਥ ਲਾਊਗਾ।
ਇੱਕ ਇਹਨਾਂ ਨੇ ਮੁੰਡਾ ਕਿਰਪਾਨ ਮਾਰੀ ਉੱਤੋਂ ਉਲਟੇ ਨਾਲ। ਐ ਪਹਿਲਾਂ ਜ਼ਿਆਦਾ ਗੱਲ ਕਰਦਾ ਨਾ, ਮੈਡੀਕਲ ਕਰਾਓ ਨੇ, ਦਾਰੂ ਪੀਤੀ ਹੈ ਨਹੀਂ ਪੀਤੀ ਹੋਈ ਫਿਰ।
ਆ ਸਾਨੂੰ ਤਾਂ ਨਸ਼ਾ
ਮੈਂ ਪੀਤੀ ਹੈ, ਮੈਂ ਸ਼ਰਮ ਕਹਿੰਦਾ ਜਦੋਂ ਪੀਤਾ ਘਰ ਬਹਿ ਕੇ ਪੀਣਾ,
ਇਹ ਤੁਸੀਂ ਦੇਖੋ ਪੀਤੀ ਆ।
ਹਾਂ, ਮੈਂ ਮੇਰੇ ਸਾਹਮਣੇ ਮਾਰੀ, ਸਾਰੇ ਮਹੱਲੇ ਸਾਹਮਣੇ ਮਾਰੀ ਆ।
ਮੈਂ ਘਰ ਆ ਕੇ ਪੀਣਾ।
ਮੂੰਹ ਲਪੇੜਿਆ ਉਹਨਾਂ ਨੂੰ, ਲਪੇਟ ਗਿਆ ਵਾ।
ਕੱਲਾ ਕੱਲਾ ਤੇਰਾ ਭਰਾ ਆਇਆ ਮੋਟਰਸਾਈਕਲ ਤੇ ਲੈ ਕੇ ਆਇਆ।
ਲੈ ਆਇਓ ਫੜ ਕੇ।
ਮੌਕੇ ਤੇ ਹੰਗਾਮਾ ਹੋ ਰਿਹਾ। ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀ ਜਾ ਰਹੀਆਂ, ਜਿੱਥੇ ਕਿ ਇੱਕ ਦੂਜੇ ਦੇ ਉੱਤੇ।
ਕੋਈ ਗੱਲ ਨਹੀਂ, ਕਿਰਪਾਨਾਂ ਮਾਰਨੀ।
ਹੰਗਾਮਾ ਤੁਹਾਨੂੰ ਦੱਸ ਦਈਏ ਕਿ
ਨਹੀਂ ਰਹਿੰਦਾ, ਬਾਹਰ ਰਹਿੰਦਾ, ਜੋ ਮਰਜ਼ੀ ਕਰੋ ਉਹਦੇ ਨਾਲ।
ਚਲੋ ਕੋਈ ਗੱਲ ਨਹੀਂ। ਇੱਕ ਇੱਕ ਮਿੰਟ, ਇੱਕ ਮਿੰਟ। ਇਹ ਕਹਿੰਦਾ ਨਾ ਮੇਰਾ ਮੁੰਡਾ ਨਹੀਂ ਘਰ 'ਚ ਰਹਿੰਦਾ। ਹੁਣ ਜਦੋਂ ਇਹਨਾਂ ਦਾ ਮੁੰਡਾ ਆਊਗਾ ਨਾ, ਮੈਂ ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਨੂੰ
ਉਹ ਕਹਿੰਦਾ ਦੇ ਲਓ ਅੰਦਰ, ਕਹਿੰਦੇ ਉਹ ਤੇ ਕਹਿ ਰਹੇ ਆ।
ਲੜਕਾ ਜਿੱਦਾਂ ਤੁਸੀਂ ਕਹਿੰਦੇ।
ਭਾਈ, ਲੜਾਈ, ਗੱਲ ਸੁਣੋ ਮੇਰੀ ਇੱਕ, ਚਾਹੇ ਇਹਨਾਂ ਦੀ ਲੜਾਈ ਤਾਂ ਮੁੰਡਿਆਂ ਮੁੰਡਿਆਂ ਦੀ ਹੋਈ ਆ।
ਕਿਹੜੇ ਮੁੰਡੇ ਨਾਲ? ਕਿਸੇ ਹੋਰ
ਆਪ- ਇੱਕ ਮਿੰਟ, ਆਪਾਂ ਨੂੰ ਭਾਜੀ, ਆਪਾਂ ਨੂੰ ਪਤਾ ਹੀ ਨਹੀਂ ਕਿਹੜੇ ਮੁੰਡੇ ਦੀ ਹੋਈ ਲੜਾਈ, ਕਿਹੜੇ ਨਹੀਂ।
ਅੱਛਾ, ਤੁਹਾਨੂੰ ਤੁਸੀਂ ਅੰਦਰ ਬੈਠੇ ਹੋਏ ਸੀ?
ਆਪਾਂ ਰੋਟੀ ਖਾਂਦੇ, ਮੁੰਡਾ ਦੌੜ ਕੇ ਅੰਦਰ ਆਇਆ ਤੇ ਉਹ ਉਹਨੇ ਕੁੰਡਾ ਲਾ ਲਿਆ। ਇੰਨੀ ਗੱਲ ਬਾਹਰੋਂ ਕਿਰਪਾਨਾਂ ਮਾਰਨ ਲੱਗ ਪਏ ਆ ਆ ਕੇ। ਨਹੀਂ, ਇਹਨਾਂ ਦਾ ਮੁੰਡਾ ਸੀਗਾ।
ਮੁੰਡੇ ਦੇ ਜਿਹਦੇ ਸੱਟ ਲੱਗੀ ਹੈ।
ਸੋ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ।
ਤੁਹਾਡੇ ਅੰਦਰ ਵੜਿਆ ਸੀ?
ਅੰਦਰ ਵੜ ਗਿਆ ਜੀ।
ਡਰਦਾ ਲੁੱਕ ਗਿਆ।
ਚਲੋ ਉਹਨੇ ਜਾਨ ਬਚਾਈ ਹੋਣੀ ਆ।
ਜਾਨ ਹੀ ਬਚਾਣੀ ਸੀ ਉਹਨੇ, ਹੋਰ ਕੀ ਕਰਨਾ ਸੀ? ਨਹੀਂ ਕਿਰਪਾਨਾਂ ਲੈ ਕੇ ਆ ਗਿਆ।
ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਬਸਤੀ ਬਾਵਾ ਗਿੱਲ ਦੀ ਦਿਖਾ ਰਹੇ ਹਾਂ।
ਘੁੰਮਦਾ ਵਾ ਯਾਰ ਦੋਸਤਾਂ ਨਾਲ, ਬਸ ਅੱਡੀ ਗੱਲ।
ਅਵਾਰਾ ਘੁੰਮਦਾ।
ਬਸ, ਨਸ਼ਾ ਕੋਈ ਨਹੀਂ ਹੁੰਦਾ।
ਪਰ ਉਹ- ਉਹਦੇ ਲਈ ਮਹੱਲੇ ਵਾਲਿਆਂ ਨੂੰ ਕੀ ਉਹ ਚੀਜ਼ ਤੋਂ ਪ੍ਰੋਬਲਮ ਹੈਗੀ ਹੈ?
ਉਹਨਾਂ ਨੂੰ ਇਹ ਆ ਕਿਉਂ ਉਹਨਾਂ ਨੂੰ ਇਹ ਆ ਕਿ ਇਹ ਪਰਿਵਾਰ ਖੁਸ਼ ਕਿਉਂ ਰਹਿੰਦਾ ਹੈ?
ਫੈਮਿਲੀ ਸਾਰੇ ਕੋਲ ਪ੍ਰੋਬਲਮ।
ਵੀ ਚਲੋ ਤੁਸੀਂ ਆਂਢ ਗੁਆਂਢ ਹੈਗਾ ਤੁਹਾਡਾ, ਚਲੋ।
ਮੈਂ ਤਾਂ ਆਂਢ ਗੁਆਂਢ ਨਾਲ ਪੂਰਾ ਸਾਥ ਦਿੰਦਾ, ਪੂਰਾ ਆਂਢ ਗੁਆਂਢ। ਦੇਖੋ ਆ, ਪੁੱਛ ਲਓ ਮੇਰੇ ਬਾਰੇ ਕੋਈ ਕੰਪਲੇਂਟ ਹੈ ਗਲੀ ਮਹੱਲੇ 'ਚ।
ਬੰਦਾ ਅੱਧੀ ਰਾਤ ਨੂੰ ਆਂਢ ਗੁਆਂਢ
ਇੱਧਰ ਇੱਧਰ ਨੂੰ ਭਾਜੀ, ਇੱਧਰ ਮਾਰੋ। ਜਿਸ ਦਿਨ ਇਹ ਆਂਢ ਗੁਆਂਢ, ਇਹਨਾਂ ਨੂੰ ਪੁੱਛੋ, ਜਿਸ ਦਿਨ ਇਹਦੀ ਮਕਾਨ ਦੀ ਰਜਿਸਟਰੀ ਵੀ ਗਿਰਵੀ ਪਈ ਸੀ, ਆਂਢ ਗੁਆਂਢ ਹੀ ਕੰਮ ਆਂਦਾ ਸੀ। ਉਧਰ ਤਾਂ ਆਂਢ ਗੁਆਂਢ ਨੇ ਕਿਸੇ ਦੇ ਇਹਨਾਂ ਦੇ ਘਰੇ ਅੰ- ਅੰਦਰ ਐਂਟਰੀ ਨਹੀਂ ਕਰਵਾਉਣ ਦਿੱਤੀ। ਮੈਂ ਮੈਂ ਕਿੰਨਾ ਸਾਥ ਦਿੱਤਾ, ਪੁੱਛੋ।
ਇਹਨਾਂ ਨੇ ਕੁਛ ਦਿੱਤੇ ਪੈਸੇ?
ਹਾਂ, ਤੁਸੀਂ ਇਹਨਾਂ ਨੂੰ ਪੁੱਛੋ, ਸਾਥ ਦਿੱਤਾ ਕਿ ਨਹੀਂ?
ਪੁੱਛੋ, ਦਿੱਤੇ
ਅੱਜ ਸਾਡੇ ਤੇ ਚੜ ਕੇ ਆਊਗਾ ਤਾਂ ਕੀ ਕਰਨਾ?
ਰਜਿਸਟਰੀ ਬਾਰੇ ਨੂੰ ਪਤਾ ਕੀ ਹੈਗਾ?
ਤੁਸੀਂ ਤਾਂ ਚੁੱਪ ਕਰ, ਗੱਲ ਕਰ, ਹੁਣ ਦੀ ਗੱਲ ਕਰ। ਚੱਲ ਉਹ ਟਕੀਰਾ, ਚੱਲ ਤੂੰ ਵੀ ਨਾ ਬੋਲ।
ਇੱਧਰ ਸਭ ਤੋਂ ਪਹਿਲਾਂ ਇੱਧਰ, ਸਭ ਤੋਂ ਪਹਿਲਾਂ ਇਹਨਾਂ ਦੇ ਮੁੰਡੇ ਨਾਲ ਭਾਈ ਉਹਨਾਂ ਨਾਲ ਲੜਾਈ ਹੋਈ ਆ, ਇਹਨਾਂ ਨੂੰ ਸਭ ਤੋਂ ਪਹਿਲਾਂ ਪੁੱਛੋ।
ਚੱਲ।
ਉਹ ਬੁਲਾ ਰਿਹਾ ਤੁਹਾਨੂੰ ਮੁੰਡਾ, ਉਹ ਮੁੰਡਾ ਬੁਲਾ ਜਿਹਨੂੰ ਮਾਰਿਆ ਉਹਨਾਂ ਨੇ।
ਚਲੋ ਜਿਹਨੂੰ
ਵੱਡਿਆ ਵੇਖ ਲਓ ਆ ਕੇ ਮੁੰਡਾ ਆਇਓ।
ਇੱਥੇ ਮੁੰਡਾ ਕਿੱਥੇ?
ਆਏ ਨਾਲ ਗਲੀ ਆਇਓ।
ਕੋਈ ਨਹੀਂ।
ਜਿਹੜੇ ਮੁੰਡੇ ਦੇ ਜਿਹੜੇ ਮੁੰਡੇ ਸੱਟ ਲੱਗੀ ਆ, ਹੁਣ ਆ ਹੁਣ ਫਾਦਰ ਆ।
ਕਹਿੰਦੇ ਜੀ ਮਤਲਬ ਗਲਤ ਪੈਸੇ ਲੈਂਦੇ, ਪੱਚੀ ਪੱਚੀ ਹਜ਼ਾਰ ਰੁਪਏ ਲੈਂਦੇ, ਤੀਹ ਤੀਹ ਹਜ਼ਾਰ ਰੁਪਏ।
ਕਿਸ ਚੀਜ਼ ਦਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮਹੱਲੇ ਨੂੰ ਪੁੱਛੋ ਜੀ, ਕਿਸ ਚੀਜ਼ ਦਾ ਪੱਚੀ ਪੱਚੀ ਹਜ਼ਾਰ ਰੁਪਏ ਲੈਣੇ?
ਉਹ ਆਹੀ ਕਹਿੰਦੇ, ਕਹਿੰਦੇ ਪੱਚੀ ਪੱਚੀ ਹਜ਼ਾਰ ਰੁਪਏ ਲੈਂਦੇ।
ਕਿਸ ਚੀਜ਼ ਦਾ ਪੱਚੀ ਪੱਚੀ ਹਜ਼ਾਰ ਰੁਪਏ ਲਿਆ?
ਦੱਸੋ ਬਾਬਾ ਜੀ, ਕਾਹਦਾ ਲੈਂਦੇ ਜੀ?
ਪੂਜਾ ਪਾਠ ਕਰਾਉਂਦੇ ਹੋ ਤੁਸੀਂ, ਇੰਨੇ ਪੈਸੇ ਲੈਂਦੇ ਹੋ ਤੇ ਕਰਦੇ ਹੋ ਪੂਜਾ ਪਾਠ।
ਤੁਸੀਂ ਦਿੱਤੇ ਇਹਨੂੰ ਪੁੱਛੋ, ਪੱਚੀ ਹਜ਼ਾਰ।
ਇਹਨੂੰ ਪੁੱਛੋ, ਇਹਨੂੰ ਇੱਕ ਮਿੰਟ, ਇੱਕ ਮਿੰਟ, ਇਹਨੂੰ ਪੁੱਛੋ, ਜਦੋਂ ਇਹਨੇ ਨੱਬੇ ਹਜ਼ਾਰ ਰੁਪਏ ਦੇ ਮਕਾਨ ਗਹਿਣੇ ਰੱਖਿਆ ਸੀ, ਪਾਲੇ ਕੌਂਸਲਰ ਦੇ ਕੋਲ, ਟੱਕਰ ਦੇ ਕੋਲ, ਗੁਰਬਾਜ ਸਿੰਘ ਟੱਕਰ ਕੋਲ ਨੇ ਰੱਖਿਆ ਸੀ, ਸਾਢੇ ਤਿੰਨ ਲੱਖ ਰੁਪਇਆ ਬਣਿਆ ਸੀ। ਜਦੋਂ ਇਹਨੂੰ ਮਕਾਨ ਚੋਂ ਬਾਹਰ ਕੱਢਣ ਆਏ ਤੇ ਸਭ ਤੋਂ ਪਹਿਲੇ ਰਾਜਪੂਤ ਹੀ ਖੜਾ ਸੀ, ਉਹਨੇ ਇਹਨਾਂ ਦਬਕੇ ਮਾਰ ਕੇ ਚੜਾ ਸੀ। ਮੈਂ ਕਿਹਾ ਨਹੀਂ, ਉਹਨਾਂ ਮਕਾਨ 'ਤੇ ਕਬਜ਼ਾ ਨਹੀਂ ਕਰਨ ਦੇਣਾ। ਆਹੋ, ਪੈਸੇ ਤਾਂ ਜਿੰਨੇ ਮਰਜ਼ੀ ਦਿੱਤੇ, ਭਾਵੇਂ ਤੇਰੀ ਮਾਂ ਨੇ ਹੀ ਦਿੱਤੇ। ਜਦੋਂ ਇਹਨੂੰ ਮਕਾਨ ਚੋਂ ਕੱਢਣ ਆਏ ਸੀ, ਉਦੋਂ ਕੌਣ ਖੜਾ ਹੋਇਆ ਸੀਗਾ ਨਾਲ ਇਹਦੇ? ਇੰਨੀ ਗੱਲ ਪੁੱਛੋ ਇਹਨੂੰ, ਕੌਣ ਖੜਾ ਹੋਇਆ ਸੀਗਾ?
ਇਹਨੂੰ ਪੁੱਛੋ ਇੰਨੀ ਗੱਲ, ਪੱਚੀ ਹਜ਼ਾਰ ਰੁਪਇਆ ਸਾਨੂੰ ਕੋਈ
ਇਹਨੇ ਕਿਹੜੇ ਵੇਲੇ ਤੁਹਾਨੂੰ ਹੱਥ ਤੇ ਪੱਚੀ ਹਜ਼ਾਰ ਰੁਪਏ ਲਿਆ ਕੇ ਰੱਖਿਆ?
ਸਬੂਤ ਕਰਾਵੇ ਨਾ ਪੱਚੀ ਪੱਚੀ ਹਜ਼ਾਰ ਰੁਪਇਆ।
ਦਿਖਾਵੇ ਕਿਹੜੇ ਨੇ ਗੂਗਲ ਪੇ ਪਾਏ, ਕਿਹੜੇ ਕੈਸ਼ ਦਿੱਤਾ, ਕੀ ਕਰਾਇਆ ਇਹਨੇ, ਕਿਹੜਾ ਕੰਮ ਤੁਹਾਡੇ ਕੋਲੋਂ ਕਰਾਇਆ ਵਾ ਜਿਹੜਾ ਪੱਚੀ ਪੱਚੀ ਹਜ਼ਾਰ ਰੁਪਏ ਤੁਹਾਨੂੰ ਦਿੰਦਾ ਹੈ?
ਹੋਏ ਆ ਸਾਡੇ ਕੋਲ।
ਇਹ ਖਿੱਚੇ ਹੁੰਦੇ ਹਮੇਸ਼ਾ, ਠੀਕ ਆ, ਇਹਨਾਂ ਦੀ
ਸਾਡੇ ਹਮੇਸ਼ਾ ਖਿੱਚੇ।
ਤੁਹਾਡੀ ਹੈ ਕਿ ਆਪਸੀ ਗੱਲ ਕੀ
ਕੋਈ ਲੜਾਈ ਝਗੜਾ ਨਹੀਂ ਇਹਨਾਂ
ਭਾਜੀ, ਇਹਨਾਂ ਮੁੰਡੇ ਨੇ ਆ ਕੇ ਯਾਰ ਕਿਰਪਾਨ ਮਾਰੀ ਆ ਵਾਲੀ।
ਆਪਾਂ ਇਹਨਾਂ ਨੂੰ ਕਹੀ ਆ, ਇਹ ਉਲਟ ਮੁੜ ਕੇ ਲੱਗ ਪਏ ਆ ਸਾਰਾ ਟੱਬਰ ਬੋਲਣ ਵਾਸਤੇ।
ਅਸੀਂ ਗੱਲ ਕੀਤੀ, ਉਹ ਕਹਿੰਦੇ ਸਾਡਾ ਲੜਕਾ ਨਹੀਂ ਸੀ, ਕਿਰਪਾਨ ਕਿਸੇ ਹੋਰ ਨੇ ਮਾਰੀ, ਸਾਡਾ ਮੁੰਡਾ
ਭਾਈ ਇੱਕ ਮਿੰਟ, ਇੱਕ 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 ਗਲੀ ਦੇ ਵਿੱਚ ਮੁੰਡਾ ਮੰਨ ਲਓ ਆਪਣਾ ਆਂਢ ਗੁਆਂਢ ਆਹਮਣੇ ਸਾਹਮਣੇ ਗੁਆਂਢ ਮੱਥਾ ਵਾ, ਸੌ ਵਾਰੀ ਮੁੰਡਾ ਆਊ ਜਾਊਗਾ, ਭਾਵੇਂ ਜਿੰਨਾ ਮਰਜ਼ੀ ਮੈਂ ਮੂੰਹ ਲਪੇਟ ਕੇ ਗੌਰਵ ਭਾਈ ਜਿੰਨਾ ਮਰਜ਼ੀ ਚੱਲ ਜਾ ਜਾਂ ਤੁਸੀਂ ਚੱਲ ਜਾਓ, ਠੀਕ ਹੈ ਨਾ, ਜਿੱਥੇ ਮਰਜ਼ੀ ਕਿਤੇ ਨਾ ਕਿਤੇ ਬੰਦਾ ਜਾਣ ਜਾਂਦਾ ਮਿਲ ਜਾਂਦਾ, ਜਿੰਨਾ ਮਰਜ਼ੀ ਹੋਵੇ ਕੋਈ ਗੱਲਬਾਤ।
ਕੀ ਗੱਲ ਕੀ ਹੋਈ? ਕੀ ਹੋਇਆ ਕੀ ਭਾਜੀ?
ਸਹੀ ਗੱਲ ਸੁਣੋ।
ਹੋਇਆ ਕੀ ਭਾਈ?
ਖੜੇ ਹੋ ਕੇ ਦੱਸ।
ਹੱਥ ਹੱਥ ਥੱਲੇ ਕਰ ਲਓ। ਹਾਂਜੀ, ਕੀ ਹੋਇਆ ਜੀ?
ਗੱਲ ਪਤਾ ਕੀ ਹੋਈ ਭਾਜੀ?
ਅੱਛਾ।
ਮੇਰੀ ਦੀ ਕੱਲ ਮੈਰਿਜ ਹੋਈ ਆ।
ਓਕੇ।
ਠੀਕ ਆ, ਅਸੀਂ ਇਹਦਾ ਰੋਡ ਤੇ ਕੱਲ ਕਿੱਥੇ ਜਾਂਦੇ ਪਏ ਤਿੰਨ ਹਜ਼ਾਰ ਦੋਸਤ।
ਅੱਛਾ।
ਠੀਕ ਆ, ਅਸੀਂ ਪਹੁੰਚੇ ਪੰਡਾ ਜੀ ਦੁਕਾਨ ਹੈਗੀ, ਇੱਥੇ ਪਹੁੰਚੇ ਆ।
ਅੱਛਾ ਜੀ।
ਸਾਡੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਆਪਣੀ ਗੱਲ ਕਰਦੇ ਪਏ ਆ ਵੀ ਅਸੀਂ ਕੱਲ ਆਪਣੀ ਭੈਣ ਦੇ ਘਰੇ ਜਾਣਾ ਵਾ, ਕੋਈ ਸਮਾਨ ਲੈਣ ਜਾਣਾ ਆਪਾਂ, ਠੀਕ ਆ। ਉਹ ਕੁਛ ਗੱਲ ਨਹੀਂ, ਕਹਿੰਦਾ ਤੁਹਾਡੇ ਦੇਸ਼ ਦਾ ਕਿੱਦਾਂ ਪਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਅੱਛਾ ਜੀ।
ਕੁਛ ਨਹੀਂ ਕੀਤਾ, ਕਹਿੰਦਾ ਤੁਹਾਡੇ ਦੇਸ਼ ਦਾ ਕਦੋਂ ਪਿਆ ਵਾ? ਮੈਂ ਕਿਹਾ ਭਾਈ ਇਹ ਪਤਾ ਦੇਖਿਆ ਨਹੀਂਗਾ। ਇੱਕ ਮੁੰਡਾ ਹੋਰ ਸੀ, ਉਹ ਤੇ ਛੁਰਾ ਲੱਗਣੀ ਆਈ ਮਗਰ ਪੈ ਗਿਆ, ਇਹਨੂੰ ਮੈਂ ਰੋਕਿਆ, ਪਰ ਤੂੰ ਪਿੱਛੇ ਹੋਇਆ। ਮੈਂ ਕਿਹਾ ਭਾਈ ਨਾ ਕਰ, ਪਤਾ ਕੋਈ ਗੱਲ ਨਹੀਂ ਹੈਗੀ, ਆਪਣਾ ਕੋਈ ਕੀਤਾ ਆਇਆ, ਉਹਨੇ ਛੁਰਾ ਮਾਰਿਆ, ਘੁਮਾਤਾ ਸਾਰਾ ਛੁਰਾ। ਮੈਂ ਉਹਨੂੰ ਫੜਿਆ, ਰੋਕਿਆ।
ਕੌਣ ਹੈ? ਕੌਣ
ਹੈ ਕੌਣ ਮੁੰਡੇ?
ਕੰਬੀ ਕੰਬੀ ਨਾਂ ਦਾ ਮੁੰਡਾ ਹੈਗਾ।
ਕਿੱਥੇ ਦਾ ਰਹਿਣ ਵਾਲਾ ਭਾਜੀ ਇਹ?
ਤੁਹਾਡੇ ਨਾਲ ਕੀ ਰੰਜਿਸ਼ ਹੈ?
ਛੇ ਨੰਬਰ। ਕੋਈ ਗੱਲ ਨਹੀਂ ਭਾਜੀ, ਨਾ ਜਾਣਨਾ ਕੋਈ ਪਹਿਚਾਣ ਆਪਣੀ ਇੱਦਾਂ ਦੀ।
ਅੱਛਾ, ਤੁਹਾਡੇ ਨਾਲ ਕੋਈ ਗੱਲਬਾਤ
ਕੋਈ ਗੱਲ ਨਹੀਂ ਭਾਜੀ, ਪਾਗਲ ਹੋਇਆ ਬਈ ਬਹੁਤ ਜ਼ਿਆਦਾ।
ਗਲੀ ਦੇ ਰਹਿਣ ਵਾਲੇ ਹੋ?
ਆ ਨਾਲ ਘਰ ਆ ਭਾਈ, ਉਹ ਮੇਰੀ ਗੱਡੀ ਖੜੀ ਸਾਹਮਣੇ, ਮੇਰਾ ਘਰ।
ਗੁੜੀਆ ਦਾ ਵਿਆਹ ਸੀ ਅੱਜ।
ਹਾਂਜੀ।
ਮੇਰੀ ਭੈਣ ਦਾ ਭੈਣ ਦਾ ਵਿਆਹ ਰੱਖੋ ਭਾਜੀ, ਤਿਆਰ ਹੋਇਆ ਪਿਆ ਮੈਂ।
ਅੱਛਾ, ਸਿਸਟਰ ਦੀ ਮੈਰਿਜ ਸੀ?
ਹਾਂਜੀ ਹਾਂਜੀ।
ਤੇ ਤੁਹਾਡੇ ਨਾਲ ਕਿਉਂ ਲੜ ਪਿਆ ਆ ਕੇ?
ਕੋਈ ਪਤਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤਾਂ ਆਪਣੀ ਗੱਲ ਕਰਦੇ।
ਨਸ਼ਾ ਕੀਤਾ ਚਿੱਟਾ, ਚਿੱਟਾ ਪੀਂਦੇ ਚਿੱਟਾ, ਮੇਨ ਚਿੱਟਾ ਪੀਂਦੇ ਨੇ, ਇਹਨਾਂ ਨੂੰ ਪੁੱਛੋ ਕਿੱਥੋਂ ਆਂਦਾ ਚਿੱਟਾ, ਪੁੱਛੋ ਉਹਨਾਂ ਨੂੰ।
ਨਹੀਂ, ਮੁੰਡਾ ਇਹਨਾਂ ਦਾ ਸੀ, ਮੁੰਡਾ ਇਹਨਾਂ ਦਾ ਸੀ ਭਾਈ।
ਕੋਈ ਨਹੀਂ, ਆਪਣੇ ਮਹੱਲੇ ਵਾਲੇ ਨਹੀਂ ਇਹ।
ਆਹ ਮੁਹੱਲੇ ਵਾਲੇ ਨੇ।
ਨਹੀਂ ਨਹੀਂ, ਗੱਲ ਇਹ ਹੈਗੀ ਹੈ,
ਇਹਨਾਂ ਨੇ ਇਹ ਨਾ ਬਚਾਉਂਦੇ ਨਾ ਮੁੰਡੇ ਨੂੰ, ਇਹ ਨਾ ਬਚਾਉਂਦੇ, ਇਹਨਾਂ ਨੇ ਬਹੁਤ ਸਹਿਯੋਗ ਦਿਆ ਜੀ ਪੂਰੇ ਪਰਿਵਾਰ ਦਾ, ਇਹਨਾਂ ਦੇ ਘਰ ਦੇ
ਨਹੀਂ, ਚਲੋ। ਉਹੀ ਗੱਲ ਅਸੀਂ ਪਹਿਲਾਂ ਵੀ ਕੀਤੀ ਕਿ ਮਹੱਲੇ ਵਾਲੇ ਹੁੰਦੇ ਇੱਕ ਦੂਜੇ ਦਾ ਸਾਥ ਵੀ।
ਹਾਂਜੀ, ਇਹ ਮੁਹੱਲੇ ਦਾ ਸਾਡਾ ਸਾਥ
ਇੱਕ ਮਿੰਟ, ਜੇ ਮੰਨ ਲਓ ਮੈਂ ਆ, ਜੇ ਮੰਨ ਲਓ ਮੈਨੂੰ ਪੰਜ ਸੱਤ ਜਣੇ ਦਾਤ ਕਿਰਪਾਨਾਂ ਲੈ ਕੇ ਪਿਸਤਲਾਂ ਲੈ ਕੇ ਮੇਰੇ ਮਗਰ ਪੈ ਜੂਗੇ, ਤੇ ਜੇ ਮੈਂ ਮੰਨ ਲਓ ਕਿਸੇ ਦੇ ਘਰੇ ਜਾ ਕੇ ਸ਼ਰਨ ਲੈ ਹੀ ਲਈ ਆ ਹਨਾ, ਆਂਢ ਗੁਆਂਢ ਦੇ ਘਰੇ ਚਲ ਗਿਆ, ਠੀਕ ਹੈ, ਉਹ ਮੈਨੂੰ ਛੱਡ ਕੇ ਚਲੋ ਮੈਂ ਤਾਂ ਵੜ ਗਿਆ, ਆਪਣੀ ਸੇਫਟੀ ਵਾਸਤੇ ਤਾਲਾ ਲਾ ਲਿਆ ਜਾਂ ਕੁੰਡਾ ਲਾ ਲਿਆ ਅੰਦਰੋਂ ਹਨਾ, ਅਗਲੇ ਆ ਕੇ ਉਹਨਾਂ ਦੇ ਘਰ 'ਚ ਕਿਰਪਾਨਾਂ ਮਾਰ ਕੇ ਚੱਲ ਜਾਣ, ਠੀਕ ਹੈ। ਜੇ ਮੈਨੂੰ ਮਾਰ ਸਕਦੇ ਤੇ ਫਿਰ ਕਾਨੂੰਨ ਨੂੰ ਵੀ ਮਾਰ ਸਕਦੇ, ਸਿੱਧੀ ਗੱਲ ਆ।
ਨਹੀਂ, ਜਿਹੜੀ ਕਿਰਪਾਨ
ਜੰਗਲ ਰਾਜ ਆਈ, ਜੰਗਲ ਰਾਜ।
ਨਹੀਂ, ਜਿਹਦੇ
ਜਣੇ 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 ਖਾਣੇ ਦੇ ਕੋਲ ਦਸ ਦਸ ਹਜ਼ਾਰ ਰੁਪਏ ਦੇ ਪਿਸਤਲਾਂ ਲੈ ਲੈ ਕੇ ਸਾਰੇ ਘੁੰਮਦੇ ਆ, ਤੁਹਾਨੂੰ ਸਾਰਾ ਪਤਾ, ਰੋਜ਼ ਜਿਹੜੀ ਖਬਰਾਂ ਦੇਖਦੇ ਹੋ।
ਨਹੀਂ, ਜਿਹੜੀ ਜਿਹੜੀ ਕਿਰਪਾਨ ਤੁਸੀਂ ਕਹਿ ਰਹੇ ਕਿ ਅੰਦਰ ਭੱਜਿਆ ਸੀ, ਉਹ ਕਿਰਪਾਨ ਕੌਣ ਲੈ ਕੇ ਆਇਆ ਸੀ?
ਪੁਲਿਸ ਕੋਲ ਚੱਲ ਜਾਓ, ਕੋਈ ਸੁਣਵਾਈ ਨਹੀਂ ਕਰਦੀ ਪੁਲਿਸ ਕਿਸੇ ਦੀ। ਭਾਈ ਇਹਨਾਂ ਦੇ ਮੁੰਡੇ ਦੇ ਕਿਰਪਾਨ ਮਾਰੀ ਹੈ, ਬੂਆ ਲੱਗਾ ਸੀਗਾ, ਸੁਣੋ ਮੇਰੀ ਗੱਲ।
ਉਹ ਕਹਿੰਦੇ ਸਾਡੇ ਮੁੰਡੇ ਨੇ ਨਹੀਂ ਮਾਰੀ।
ਭਾਈ ਇਹਨਾਂ ਦੇ ਮੁੰਡੇ, ਇੱਕ ਮਿੰਟ, ਬਾਕੀ ਮੁ- ਇੱਕ ਮੈਂ ਆ ਤੂੰ ਤਾਂ ਨਾ ਮਾਰੀ ਆ ਰਕੇਸ਼ ਭਾਈ, ਜੇ ਜਿੱਤੇ ਮਾਰੀ ਮੈਂ ਤਾਂ ਹੀ ਜਿੱਤੇ ਨਾਲ ਲਿਆ, ਉਹ ਤੇਰੀ ਮੋਟਰ ਲੈ ਗਿਆ ਇੱਥੇ ਕਰਕੇ ਉਹਨੇ ਮੋਟਰ ਲਾਇਆ ਵਾ। ਚੱਲ ਜਾ ਭਰਾਵਾ, ਨਹੀਂ ਨਾ ਮਾਰੀ, ਕੋਈ ਗੱਲ ਨਹੀਂ, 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 ਨਹੀਂ ਨਾ ਮਾਰੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਨਾ ਮਾਰੀ ਉਹਨੇ ਤੈਨੂੰ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ ਕੋਈ ਆਇਆ ਮੈਂ ਆਪੇ ਕਰਾ ਦੇਣੀ।
ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਪੂਰਾ ਜਿਹੜਾ ਵਿਵਾਦ ਹੋ ਰਿਹਾ।
ਥੋੜੀ ਆ ਜਿਹੜਾ ਮਰਜ਼ੀ ਆ ਕੇ ਸਾਡੇ ਘਰੇ ਕਿਰਪਾਨਾਂ ਮਾਰੀ ਜਾਣ, ਆ ਕੇ ਨਹੀਂ ਆਈ। ਜੇ ਚਲੋ ਗਲਤੀ ਮੁੰਡਾ ਕੋਈ ਆ ਕੇ ਵਾੜੀ ਗਿਆ ਵਾ, ਅੰਦਰ ਆ ਕੇ ਸਾਡੇ ਕਿਰਪਾਨਾਂ ਗੇਟ ਦੇ ਉੱਤੇ ਮਾਰਨੀਆਂ ਚਾਲੂ ਕਰ ਦੇਣਗੇ।
ਦੇਖ ਸਕਦੇ ਹੋ।
ਕੋਈ ਮੇਰੇ ਭਰਾ ਦੇ ਉੱਤੇ ਨਾਂ ਲਗਾ ਦੇਗਾ, ਮੈਂ ਵੀ ਦੇਖ ਕੇ ਜਾ ਲਗਾ ਜਿੰਨੇ ਟਾਈਮ ਨਾਂ ਲਗਾਉਣਾ।
ਚਲੋ, ਕੋਈ ਗੱਲ ਚਲੋ ਕੋਈ ਗੱਲ ਨਹੀਂ।
ਆਪਣੇ ਆਪ ਨੂੰ ਜ਼ਿਆਦਾ ਨਹੀਂ ਫੜੀਦਾ ਹੁੰਦਾ, ਠੀਕ ਹੈ? ਕੋਈ ਚੱਕਰ ਚੱਕਰ ਨਹੀਂ ਭਰਾਵਾ, ਕੋਈ ਚੱਕਰ।
ਤੁਸੀਂ ਬਣ ਜਾਓ, ਤੁਸੀਂ ਬਣ ਜਾਓ। ਕੋਈ ਗੱਲ ਨਹੀਂ। ਆ ਲਓ ਜੀ, ਇੱਕ ਤਾਂ ਇਹਨਾਂ ਦੇ ਮੁੰਡੇ ਨੇ ਕਿਰਪਾਨ ਮਾਰੀ ਤਾਂ ਕੁੜੀ ਕਹਿੰਦੀ ਜੋ ਜਿਹਨੇ ਕਰਨਾ ਕਰ ਲਵੋ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ, ਕੈਮਰਾ ਘੁਮਾਓ ਉਧਰ ਨੂੰ ਸਾਰੇ ਨੇ। ਕਹਿੰਦੀ ਨਾ ਸਾਡੇ ਭਰਾ ਨੇ ਨਹੀਂ ਮਾਰੀ, ਕੋਈ ਗੱਲ ਨਹੀਂ, ਸਬੂਤ ਹੈ। ਜੇ ਇਹ ਕਹਿੰਦੇ ਨਾ ਮੁੰਡਾ ਇੱਥੇ ਨਹੀਂ ਰਹਿੰਦਾ, ਚਲੋ ਆਹ ਭੀੜੀ ਛੋਟੀ ਗਲੀ ਹੈ, ਬਾਹਰ ਕੈਮਰਾ ਲੱਗਾ ਪਿਆ ਨੁੱਕਰ ਦੇ ਉੱਪਰ।
ਜੀ, ਜਿਨ੍ਹਾਂ ਦੇ ਨਾਲ ਲੜਾਈ ਹੋਈ, ਤੁਸੀਂ ਉਹਨਾਂ ਨਾਲ ਗੱਲ ਕਰੋ।
ਠੀਕ ਹੈ, ਦੁੱਧ ਦਾ ਦੁੱਧ ਪਾਣੀ ਮੈਂ ਕੱਢ ਦਿੰਦਾ, ਦੁੱਧ ਦਾ ਦੁੱਧ ਪਾਣੀ ਮੈਂ ਕੱਢ ਦਿੰਦਾ।
ਤੁਸੀਂ ਜਿਹਨਾਂ
ਮੈਂ ਦੇਖੋ ਸਬੂਤ ਹੈ ਕਿ ਹੈਗਾ ਬਹੁਤ ਵੱਡਾ ਵੀਡੀਓ।
ਕਿਹੜਾ ਸਬੂਤ ਹੈ ਜੀ?
ਮੈਂ ਸਬੂਤ ਇਹ ਦਊਂਗਾ ਪ੍ਰੈਸ ਵਾਲੇ ਸਵੇਰੇ ਇੱਥੇ ਕੀ ਕੰਮ ਹੋ ਰਿਹਾ, ਸਬੂਤ ਮੈਂ ਦਊਂਗਾ।
ਕਿੱਥੇ ਕੰਮ ਹੋ ਰਿਹਾ?
ਕਿੱਥੇ ਹੋ ਰਿਹਾ ਜੀ?
ਮੈਂ ਸਬੂਤ ਦਊਂਗਾ।
ਸਰ, ਕਿੱਥੇ ਹੋ ਰਿਹਾ ਜੀ?
ਇੱਥੇ ਆਓ ਤੁਹਾਨੂੰ ਸਬੂਤ।
ਅੰਕਲ ਜੇ ਕਹਿ ਰਹੇ ਹੋ ਤੇ ਦੱਸੋ ਨਾ ਕੀ
ਸਾਹਿਲ ਭਾਈ, ਪਤਾ ਕੀ, ਦੇਖੋ ਲਾਈਵ ਚੱਲਦਾ
ਸਾਹਿਲ ਭਾਈ, ਸਾਡੇ ਲਾਈਵ ਚੱਲਦੇ ਪਏ ਆ।
ਗੱਲ ਸੁਣੋ, ਆਪਾਂ ਤੁਹਾਨੂੰ ਕਹਿੰਦੇ, ਦੇਖੋ ਦੇਖੋ ਅਸੀਂ ਲਾਈਵ ਚਲਾ ਰਹੇ ਹਾਂ।
ਫਾਂਸੀ ਟੰਗੋ, ਸਬੂਤ ਮੈਂ ਦੇਊਂਗਾ।
ਸੁਣੋ, ਪਤਾ ਕੀ ਲਾਈਵ ਹੈਗਾ, ਏਦਾਂ ਇਲਜ਼ਾਮ ਨਾ ਲਾਓ ਕਿਸੇ ਦੇ।
ਇਸ ਟਾਈਮ ਕੁਛ ਨਹੀਂ
ਅਗਰ ਮੈਂ ਬਿਨਾਂ ਸਬੂਤ ਕੀ ਹੈਗੇ ਤੁਹਾਡੇ ਕੋਲ ਏਦਾਂ ਦੇ?
ਮੇਰੇ ਕੋਲ ਸਬੂਤ ਇੱਦਾਂ ਦੇ ਹੈਗੇ, ਮੈਂ ਸਵੇਰੇ ਸਬੂਤ ਦਊਂਗਾ।
ਤੇ ਹੁਣ ਦੇ ਦਿਓ, ਹੁਣ ਕੀ ਹੈਗਾ?
ਮੈਂ ਹੁਣ ਨਹੀਂ ਦੇ ਸਕਦਾ, ਮੇਰੀ ਮੌਤ ਮੁਸ਼ਕਿਲ ਤਾਂ ਮੈਨੂੰ ਰਾਤੀ ਮਾਰ ਦੇਣ।
ਕੌਣ ਮਾਰ ਦੂਗਾ?
ਹੈਗੇ ਬਹੁਤ ਦੁਸ਼ਮਣ, ਨਹੀਂ ਬਣ ਸਕਦੇ, ਬਹੁਤ ਦੁਸ਼ਮਣ ਬਣ ਸਕਦੇ।
ਇੱਥੇ ਦੇਖੋ, ਜੰਗਲ ਰਾਜ ਥੋੜੀ ਕਿਸੇ ਨੂੰ ਮਾਰ ਦੂਗਾ ਕੋਈ।
ਭਾਜੀ, ਸਵੇਰੇ ਸਬੂਤ ਮੇਰੇ ਕੋਲ ਆ ਜਾਓ। ਭਾਜੀ ਦੇਖੋ, ਬਹੁਤ ਮੈਂ ਤਾਂ ਤੁਸੀਂ ਕੈਮਰੇ ਲਾਏ ਆ, ਪਰ ਮੈਂ ਦੇਖੋ ਦੁੱਧ ਦਾ ਦੁੱਧ ਪਾਣੀ ਪਾਣੀ ਸਵੇਰੇ।
ਸਰ, ਅਸੀਂ ਤੁਹਾਨੂੰ ਇਹੀ ਪੁੱਛ ਰਹੇ ਹਾਂ, ਤੁਸੀਂ ਕਹਿ ਰਹੇ ਹੋ।
ਬੇਨਤੀ ਆ ਪ੍ਰੈਸ ਵਾਲਿਆਂ ਦੇ ਅੱਗੇ, ਤੁਹਾਨੂੰ ਸਬੂਤ ਚਾਹੀਦਾ, ਦੁੱਧ ਦਾ ਦੁੱਧ ਪਾਣੀ ਪਾਣੀ ਸਵੇਰੇ।
ਤੁਸੀਂ ਇਹੀ ਨਾ ਦੇਖੋ, ਕਾਫੀ ਲਾਈਵ ਚੱਲ ਰਹੇ, ਤੁਸੀਂ ਲਾਈਵ ਦੇ ਦੱਸ ਸਕਦੇ ਹੋ।
ਤਾਂ ਲਾਈਵ ਚੱਲ ਰਹੀ ਹੈ, ਮੈਨੂੰ ਪਤਾ ਟੈਲੀਵਿਜ਼ਨ ਤੇ ਹਰ ਵੀਡੀਓ ਤੇ ਚੈਨਲ ਚੱਲ।
ਸੋ ਇਹ ਤਸਵੀਰਾਂ ਤੁਹਾਨੂੰ ਜਲੰਧਰ ਸ਼ਹਿਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਵਿਵਾਦ ਹੋ ਰਿਹਾ ਤੇ ਦ- ਇੱਕ ਦੂਜੇ ਦੇ ਉੱਤੇ ਐਲੀਗੇਸ਼ਨ ਲਗਾਏ ਜਾ ਰਹੇ ਨੇ, ਅ, ਜਿਹੜੇ ਨਿੱਜੀ ਆਰੋਪ ਹੈ, ਪਰ ਸਾਡਾ ਚੈਨਲ ਕਿਸੇ ਚੀਜ਼ ਦੀ ਪੁਸ਼ਟੀ ਨਹੀਂ ਕਰਦਾ। ਝਗੜਾ ਜਿਹੜਾ ਹੋਇਆ ਕਿਸੇ ਗੱਲੋਂ ਹੋਇਆ, ਤੁਹਾਨੂੰ ਦੱਸ ਦਈਏ ਇੱਕ ਦੂਜੇ ਦੇ ਉੱਤੇ ਕਾਫੀ ਜਿਹੜੇ ਐਲੀਗੇਸ਼ਨ ਜਿਹੜੇ ਲਗਾਏ ਜਾ ਰਹੇ ਆ। ਜਲੰਧਰ ਦੀਆਂ ਤਸਵੀਰਾਂ ਨੇ, ਦੱਸਿਆ ਜਾ ਰਿਹਾ ਇੱਕ ਲੜਕੇ ਦੇ ਨਾਲ ਜਿਹੜੇ ਕਿਰਪਾਨ ਦੇ ਨਾਲ ਹਮਲਾ ਕੀਤਾ ਗਿਆ। ਸੋ ਉਹਨਾਂ ਦੇ ਘਰੇ ਮੈਰਿਜ ਰੱਖੀ ਹੋਈ ਸੀ।
ਭਾਜੀ।
ਹਾਂਜੀ ਬਿੱਟੂ ਜੀ, ਕੀ ਹੋਇਆ?
ਭਾਜੀ, ਜੋ ਬਿਆਨ ਉਹੀ ਦਿਓ।
ਬਿੱਟੂ ਜੀ, ਕੀ ਹੋਇਆ?
ਕੁੜੀਆਂ ਨੂੰ ਵਧਾਈ, ਆਪਣੀ ਕੁੜੀ ਦੀ ਵਧਾਈ ਕਰਕੇ ਘਰ ਆਉਂਦੇ ਪਿਆ।
ਤੁਸੀਂ ਤੁਸੀਂ ਆਂਦੇ ਪਏ?
ਮੈਂ ਆ ਗਿਆ, ਮੈਂ ਅੰਦਰ ਵੜਿਆ ਵਾ, ਮੁੰਡਾ ਪਿੱਛੇ ਆਂਦਾ ਪਿਆ।
ਅੱਛਾ ਜੀ।
ਕੁੜੀ ਦੀ ਵਧਾਈ ਕਰਕੇ।
ਠੀਕ ਹੈ ਜੀ।
ਪਤਾ ਨਹੀਂ ਕੌਣ ਸੀਗੇ, ਕੌਣ ਨਹੀਂ ਸੀਗੇ।
ਹਾਂਜੀ ਹਾਂਜੀ।
ਤੇ ਉਹ ਕਹਿੰਦੇ ਉਹਨਾਂ ਨੇ ਇਹਨਾਂ ਨੂੰ ਨਸ਼ੇ ਭਰੇ ਪਏ ਨੇ, ਚਿੱਟਾ ਜਿੱਦਾਂ ਪੀਤਾ ਹੁੰਦਾ, ਅੰਨੇ ਹੋਏ ਪਏ, ਛੁਰਾ ਲੈ ਕੇ ਮੁੰਡੇ ਦੇ ਮਗਰ ਪੈ ਗਏ। ਸਾਨੂੰ ਤਾਂ ਇੱਥੇ ਆ ਪਤਾ ਲੱਗਿਆ।
ਕੰਪਲੇਂਟ ਵਗੈਰਾ ਸਰ ਦਿੱਤੀ ਤੁਸੀਂ ਹੁਣ ਥਾਣੇ?
ਪਤਾ ਨਹੀਂ, ਮੈਨੂੰ ਨਹੀਂ ਪਤਾ ਕੁਛ ਜੀ, ਕੁਛ ਨਹੀਂ ਪਤਾ।
ਕਰਿਆ ਕਰ ਪਰ ਇਹਨਾਂ ਲੋਕਾਂ ਨੇ
ਕੁਛ ਨਹੀਂ ਪਤਾ ਜੀ। ਇਹਨਾਂ ਦੀ ਹੈਲਪ ਇਹਨਾਂ ਨੇ ਕੀਤੀ ਹੈ, ਇਹ ਬੰਦੇ ਖਲੋਤੇ ਨੇ।
ਸੋ ਦੇਖ ਸਕਦੇ ਹੋ।
ਕੀਤੀ ਇਹਨਾਂ ਨੇ ਉਹਨਾਂ ਨੇ ਮੁੰਡਾ
ਇਹ ਲੋਕ ਯਾਰ ਮਿੱਤ ਨਹੀਂ ਬੰਦੇ।
ਤਸਵੀਰਾਂ ਤੁਹਾਨੂੰ ਜਲੰਧਰ ਸ਼ਹਿਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਸੋ ਇੱਕ ਦੂਜੇ ਦੇ ਉੱਤੇ ਜਿਹੜੇ ਐਲੀਗੇਸ਼ਨ ਜਿਹੜੇ ਲਗਾਏ ਜਾ ਰਹੇ ਨੇ। ਸੋ ਜਿਹੜੇ ਸ਼ਹੀਦ ਬਾਬੂ ਲਾਲ ਸਿੰਘ ਨਗਰ ਦੀਆਂ ਤਸਵੀਰਾਂ ਤੁਹਾਨੂੰ ਜਿਹੜੇ ਸਾਂਝਾ ਕੀਤੀਆਂ ਜਾ ਰਹੀਆਂ।
ਜਿਨ੍ਹਾਂ ਨੇ ਬੱਬਰ ਨੂੰ ਲੁੱਟਿਆ, ਏਦਾਂ ਦੇ ਲੋਕ ਨੇ, ਨਸ਼ਾ ਕਰਕੇ ਸਰੇਆਮ ਦੇਖੋ ਕਤਲ ਕਤਲ ਕਰਦੇ ਪਏ।
ਬਾਬੂ ਲਾਭ ਸਿੰਘ ਨਗਰ ਦੀਆਂ ਤਸਵੀਰਾਂ।
ਤਸਵੀਰਾਂ ਤੁਸੀਂ ਦੇਖਦੇ
ਸੋ ਇੱਕ ਲੜਕੇ ਦੇ ਨਾਲ ਜਿਹੜਾ ਦੱਸਿਆ ਜਾ ਰਿਹਾ ਮੁੰਡੇ ਦੇ ਨਾਲ ਝਗੜਾ ਹੋਇਆ, ਝਗੜੇ ਦੌਰਾਨ ਤੁਹਾਨੂੰ ਦੱਸ ਦਈਏ ਜਿਹੜੀ ਕਿਰਪਾਨ ਮਾਰੀ ਗਈ ਆ, ਜੋ ਇਹਨਾਂ ਦਾ ਕਹਿਣਾ। ਸੋ ਮੁੰਡੇ ਦੇ ਘਰ ਜਿਹੜਾ ਵਿਆਹ ਸੀ ਤੇ ਮੁੰਡੇ ਦੇ ਘਰ ਦੇ ਵਿੱਚ ਵਿਆਹ ਸੀ, ਲੜਕੀ ਦੇ ਜਿਹੜਾ ਲੜਕੀ ਦੇ ਨਾਲ ਜਿਹੜਾ ਜਿਹੜਾ ਲੜਕੀ ਦੇ ਉੱਤੇ ਜਿਹੜਾ ਮਾਰਿਆ ਗਿਆ, ਤੁਹਾਨੂੰ ਦੱਸ ਦਈਏ ਕਿਰਪਾਨ ਮਾਰੀ ਗਈ ਆ।
ਤਸਵੀਰਾਂ ਤੁਹਾਨੂੰ ਜਲੰਧਰ ਦੇ ਬਾਬੂ ਲਾਲ ਸਿੰਘ ਨਗਰ ਦੀਆਂ ਸਾਂਝੇ ਕਰ ਰਹੇ ਹਾਂ, ਜਿੱਥੇ ਕਾਫੀ ਵਿਵਾਦ ਹੋਇਆ। ਮੁੰਡੇ ਦੇ ਦੱਸਿਆ ਜਾ ਰਿਹਾ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ। ਸੋ ਇੱਕ ਦੂਜੇ ਦੇ ਉੱਤੇ ਆਰੋਪ ਲਗਾਏ ਜਾਰੀ ਕੀਤੀ ਕੀਤਾ ਜਾ ਰਿਹਾ। ਆਪਣੀ ਜਾਨ ਬਚਾ ਕੇ ਇਸ ਘਰ ਦੇ ਵਿੱਚ ਜਿਹੜਾ ਲੜਕਾ ਅੰਦਰ ਜਿਹੜਾ ਪਹੁੰਚ ਗਿਆ ਤੇ ਆਪਣੀ ਜਾਨ ਬਚਾਈ ਹੈ, ਤੁਹਾਨੂੰ ਦੱਸ ਦਈਏ। ਸੋ ਝਗੜਾ ਕਾਫੀ ਹੋਇਆ।
ਇਹਨਾਂ ਨਾਲ ਹੋਈ ਆ, ਤੁਸੀਂ ਹੋਰ ਕੋਈ ਖਬਰਾਂ ਲਾਈ ਜਾਂਦੇ ਹੋ, ਲੜਾਈ ਇਹਨਾਂ ਨਾਲ ਹੋਈ। ਜਾਓ ਮੁੰਡੇ ਨੂੰ ਕਰਾਓ ਮੂੰਹ ਤੇ ਚੌਂਕ ਦੇ ਵਿੱਚ।
ਨਹੀਂ, ਮੁੰਡੇ ਦੇ ਕਿੱਥੇ ਆਂਟੀ ਪੱਕ ਲਏ ਬਿਆਨ, ਲਏ ਮੁੰਡੇ ਦੇ।
ਮੁੰਡੇ ਦੇ ਬਿਆਨ ਦਿੱਤੇ ਜੀ, ਮੁੰਡੇ ਦੇ ਬਿਆਨ ਦਿੱਤੇ ਨੇ, ਜਾ ਰਹੇ ਆ।
ਲਏ ਮੁੰਡੇ ਦੇ ਬਿਆਨ।
ਚਿੱਟਾ ਪੀਤਾ, ਕੀ ਕੀਤਾ ਕੀ ਨਹੀਂ ਕੀਤਾ, ਕੁਛ ਨਹੀਂ ਪਤਾ।
ਚਿੱਟਾ ਪੀਤਾ ਕਿੰਨੇ ਜੀ, ਕਿੰਨੇ ਪੀਤਾ?
ਜਿਹਨਾਂ ਨੇ ਹਮਲਾ ਕੀਤਾ।
ਉਹ ਕਿੱਥੇ ਰਹਿਣ ਵਾਲੇ ਬੰਦੇ?
ਕੀ ਪਤਾ ਕੌਣ ਨੇ।
ਮੁੰਡੇ ਦੇ ਸੱਟਾਂ
ਇੱਕ ਤੇ ਘਰ ਹੋਵੇ ਮੁੰਡਾ ਜਾਂ ਉਹ ਸਾਹਮਣੇ ਘਰ ਹੈ, ਠੀਕ ਹੈ ਜੀ।
ਲੜਕੇ ਦਾ ਕਰਵਾਇਆ ਤੁਸੀਂ?
ਇਹਨਾਂ ਨੇ ਇਹਨਾਂ ਨੇ ਬਚਾਇਆ ਜੀ, ਇਹਨਾਂ ਨੇ ਬਚਾਇਆ।
ਇੱਥੇ
ਸਾਡੀ ਕੋਈ ਕਿਸੇ ਨਾਲ ਲੜਾਈ ਨਹੀਂ।
ਪਰ ਉਹ ਕਹਿੰਦੇ ਸਾਡੀ ਕੋਈ ਗੱਲ ਹੀ ਨਹੀਂ ਸੀ, ਕਹਿੰਦੇ ਤੁਹਾਡੀ ਲੜਾਈ ਤੇ ਸਾਡੀ ਗੁਆਂਢ ਗੁਆਂਢ ਨਾਲ ਲੜਾਈ ਪੈ ਗਈ ਹੈ।
ਸਾਡੀ ਤਾਂ ਸਾਨੂੰ ਤਾਂ ਪਤਾ ਹੀ ਨਹੀਂਗਾ।
ਬੱਚੇ ਤੁਹਾਡੇ ਬੇਟੇ ਤੇ ਹਮਲਾ ਹੋਇਆ।
ਹਾਂਜੀ।
ਠੀਕ ਹੈ, ਉਹ ਹੁਣ ਬਚਾਉਣ ਦੀ ਗਲਤੀ ਕਰ ਲਈ ਉਹਨਾਂ ਨੇ, ਉਹਨਾਂ ਨੂੰ ਆਪਸੀ ਲੜਾਈ ਹੋ ਗਈ।
ਨਹੀਂ, ਇਹਨਾਂ ਦਾ ਕਸੂਰ ਨਹੀਂ, ਇਹਨਾਂ ਬਚਾਅ ਕੀਤਾ ਸਾਡਾ ਜੀ।
ਤੇ ਝਗੜਾ ਤੇ ਉਹਨਾਂ ਗੁਆਂਢੀਆਂ ਦਾ ਹੋ ਗਿਆ ਨਾ ਫਿਰ ਇਹਨਾਂ ਦਾ।
ਦੇਖੋ ਨਾ, ਉਹਨਾਂ ਦੀ ਆਪਸੀ ਵਿਗੜ ਗਈ, ਉਹ ਕਹਿੰਦੇ ਪ- ਪ- ਗੱਲ ਹੀ ਨਹੀਂ ਸੀ।
ਮਤਲਬ ਮਤਲਬ ਕਿਸੇ ਦਾ ਭਲਾਈ ਕਰਨ ਦਾ ਹਾਲ ਨਹੀਂ ਹੈਗਾ।
ਨਹੀਂ ਨਹੀਂ,
ਇਹਨਾਂ ਨੇ ਭਲਾਈ ਕੀਤੀ, ਇਹਨਾਂ ਗਲਤ ਕੀਤਾ, ਜਦ ਇਹ ਕਤਲ ਹੋ ਜਾਂਦਾ ਫਿਰ ਤੁਸੀਂ ਕੀ ਕਰਦੇ?
ਸਰ, ਅਸੀਂ ਇਹ ਨਹੀਂ ਕਰ ਰਹੇ ਸੀ, ਉਹਨਾਂ ਦੀ ਉਹ ਕਹਿ ਰਹੇ ਕਿ ਲੜਾਈ ਸਾਡੀ ਆਈ ਨਹੀਂ, ਉਹ ਇਹ ਕਹਿ ਰਹੇ ਆ।
ਮੇਰੀ ਗੱਲ ਸੁਣ, ਇਹਨਾਂ ਨੇ ਇਹਨਾਂ- ਇਹਨਾਂ ਨੇ ਭਲਾਈ ਕੀਤੀ, ਭਲਾਈ।
ਜੇ ਅਸੀਂ ਕਹਿ ਰਹੇ ਉਹਨਾਂ ਨੇ ਭਲਾ ਕੀਤਾ, ਅਸੀਂ ਤੇ ਕਹਿ ਰਹੇ ਆ।
ਮੰਨ ਲਓ ਤੁਸੀਂ, ਹਾਂ ਉਹੀ ਨਾ, ਉਹ ਗਲਤ ਨੇ ਨਾ, ਇਹਨਾਂ ਨੇ ਭਲਾ ਕੀਤਾ ਜੇ ਉਹਦੇ ਮੁੰਡੇ ਨੂੰ ਮੁੰਡੇ ਨੂੰ ਬਚਾਇਆ, ਕਿਰਪਾਨਾਂ ਲੈ ਕੇ ਪੈ ਰਹੇ ਸੀਗੇ। ਇਹਨਾਂ ਦੀ ਗਲਤੀ ਹੈ ਕਿ ਇਹਨਾਂ ਭਲਾ ਕੀਤਾ, ਨੇਕੀ ਛੜਾਣ ਦਾ ਭਲਾ ਕੀਤਾ ਜੀ ਇਹਨਾਂ ਨੇ।
ਮਤਲਬ ਵਿੱਚ ਨਾ ਆਂਦੇ। ਮਤਲਬ ਨੇਕੀ ਕਰ ਜੁੱਤੀਆਂ ਖਾਣ ਵਾਲਾ ਕੰਮ।
ਹਾਂ, ਜੁੱਤੀਆਂ ਖਾਦੀ ਜੀ। ਉਹ ਯਾਰ ਤੁਸੀਂ ਹੁੰਦੇ, ਤੁਹਾਨੂੰ ਜੁੱਤੀਆਂ, ਤੁਸੀਂ ਛੜਾਦੇ ਕਿਸੇ ਨੂੰ ਤੇ। ਇਹ ਹਾਲ ਦੇ ਇਸ
ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ। ਇਹਨਾਂ ਦੇ ਘਰ ਦੇ ਵਿੱਚ ਇੱਕ ਲੜਕਾ ਆਪਣੀ ਜਾਨ ਬਚਾਉਣ ਦੇ ਜਿਹੜਾ ਅੰਦਰ ਵੜਿਆ ਹੈ। ਤੁਹਾਨੂੰ ਦੱਸ ਦਈਏ, ਮੁੰਡੇ ਕਿਰਪਾਨ ਲੈ ਕੇ ਆਏ ਸੀ ਤੇ ਜਿਹੜਾ ਹਮਲਾ ਹਮਲਾ ਕੀਤਾ, ਤੁਹਾਨੂੰ ਦੱਸ ਦਈਏ ਦੋਨੋਂ ਪੱਖ ਜਿਹੜੇ
ਕੋਈ ਨਹੀਂ, ਸਾਨੂੰ ਕੋਈ ਇਹਦਾ ਕੇਕ ਨਹੀਂ ਛੱਡ ਕੇ ਜਾਂਦਾ।
ਦੋਨੋਂ
ਕਹਿੰਦਾ ਪੱਚੀ ਪੱਚੀ ਹਜ਼ਾਰ ਰੁਪਇਆ ਇੱਥੇ ਲੈਂਦੇ ਵੇ, ਸਾਨੂੰ ਕੋਈ ਇੱਥੇ ਸਬੂਤ ਕਰਾਵੇ। ਮੈਨੂੰ ਪੱਚੀ ਹਜ਼ਾਰ ਰੁਪਇਆ ਕਿਹੜੇ ਵੇਲੇ ਦਿੰਦਾ? ਖਾਣ ਨੂੰ ਇਹਨਾਂ ਨੂੰ ਰੋਟੀ ਨਹੀਂ ਜੁੜਦੀ। ਜਿੱਦਣ ਅਸੀਂ ਪੈਸੇ ਦਿੰਦੇ ਸੀ ਇਹਨਾਂ ਨੂੰ ਰਾਸ਼ਨ ਪਵਾਉਣ ਵਾਸਤੇ, ਉਦਣ ਅਸੀਂ ਵਧੀਆ ਸੀਗੇ। ਅੱਜ ਇਹਨਾਂ ਦੇ
ਨਹੀਂ, ਅਸੀਂ ਵੀ ਗੱਲ ਕੀਤੀ ਕਿ ਇਹ ਤਾਂ ਗਲਤ ਇਲਜ਼ਾਮ ਕਿਸੇ ਦੇ ਨਾਲ ਲਾਓ, ਲਾਈਵ ਚੱਲ ਰਹੇ ਆ, ਜੇ ਕਿਸੇ ਕੋਲ ਪ੍ਰੂਫ ਹੈ ਨਹੀਂ ਨਹੀਂ ਤਾਂ ਅਸੀਂ ਤੁਹਾਨੂੰ ਨਹੀਂ ਕਹਿ ਰਹੇ, ਉਹਨਾਂ
ਸਰਕਾਰ, ਗੱਲ ਸੁਣੋ ਮੇਰੀ ਇੱਕ।
ਅਸੀਂ ਤਾਂ ਇਹੀ ਕਿਹਾ ਜੇ ਤੁਸੀਂ ਉਹਨਾਂ ਦੇ ਐਲੀਗੇਸ਼ਨ ਲਗਾ ਰਹੇ ਹੋ, ਸਬੂਤ ਦਿਖਾਓ।
ਆਪਾਂ ਕਿਹਾ ਕਿਸੇ ਦੇ ਇਲਜ਼ਾਮ ਨਾਲ ਉਹ ਦਿਖਾਤੀ ਹੈ ਬਾਬਾ ਜੀ, ਦਿਖਾਤੀ ਹੈ ਪਹਿਲਾਂ ਹੀ।
ਦੇਖੋ ਸਰਕਾਰ, ਗੱਲ ਸੁਣੋ ਮੇਰੀ ਇੱਕ। ਚਲੋ ਲੜਾਈ ਕਰਦੇ ਆ, ਸਾਨੂੰ ਤਾਂ ਇਹ ਵੀ ਨਹੀਂ ਪਤਾ। ਜਦੋਂ ਚੀਕਾਂ ਚੁੱਕਾ ਵੱਜੀਆਂ, ਅਸੀਂ ਦੇਖਿਆ ਬਾਹਰ ਕੌਣ ਆ ਕੌਣ ਨਹੀਂ। ਅਸੀਂ ਤਾਂ ਹੁਣ ਛਡਾ- ਚਲੋ ਜੇ ਉਹਨੇ ਸ- ਦੱਸੋ ਸਾਡੇ ਕੋਲ ਕਿਹੜੀ ਗਲਤੀ ਹੋ ਗਈ?
ਜੀ।
ਜੇ ਉਹ ਸਾਡੇ ਘਰੇ ਵੜ ਗਿਆ, ਜੇ ਉਹਨੇ ਆਪਣੇ ਆਪ ਨੂੰ ਬਚਾ ਲਿਆ, ਕਿਹੜੀ ਗਲਤੀ ਆ?
ਮਤਲਬ ਲੜਾਈ ਛਡਾਣ ਕਰਕੇ ਤੁਹਾਡੇ ਤੋਂ ਸਾਰੀ ਗੱਲ ਪੈ ਗਈ।
ਭਾਈ, ਆਪਾਂ ਛੜਾਇਆ ਵੀ ਨਹੀਂ, ਆਪਾਂ ਛੜਾਇਆ ਵੀ ਨਹੀਂ, ਉਹ ਮੁੰਡਾ ਦੌੜ ਕੇ ਆ ਕੇ ਵੜ ਗਿਆ।
ਅਸੀਂ ਤਾਂ ਛੁਡਾਇਆ
ਆਪਾਂ ਛੜਾਇਆ ਨਹੀਂ ਕਿਸੇ ਨੂੰ।
ਮਤਲਬ ਬਚਣਾ ਬਚਾਉਂਦਾ।
ਆਪਾਂ ਨਹੀਂ ਕਿਸੇ ਨੂੰ ਛੜਾਇਆ। ਉਹ ਜਿਹੜਾ ਸਾਡੇ ਘਰੇ ਵੜੂਗਾ, ਆਪਾਂ ਨੇ ਉਹਨੂੰ ਅਗਲੇ ਨੂੰ ਮਨਾ ਕਰਨਾ ਹੀ ਹੈ। ਇਹ ਥੋੜੀ ਸਾਡੇ ਆ ਕੇ ਕਰੇ ਘਰ ਦੇ ਆ ਆ ਕੇ ਕਿਰਪਾਨਾਂ ਮਾਰੀ ਜਾਣ ਇੱਥੇ ਆ ਕੇ।
ਸੋ ਦੋਨੋਂ ਪੱਖ ਜਿਹੜੇ ਤੁਹਾਨੂੰ ਦਿਖਾਏ ਆ, ਇੱਕ ਦੂਜੇ ਦੇ ਉੱਤੇ ਕਾਫੀ ਜਿਹੜੇ ਐਲੀਗੇਸ਼ਨ ਜਿਹੜੇ ਲਗਾਏ ਜਾ ਰਹੇ ਨੇ। ਝਗੜਾ ਹੋਇਆ ਕਾਫੀ। ਤੁਹਾਨੂੰ ਦੱਸ ਦਈਏ, ਇੱਕ ਲੜਕੇ ਦੇ ਉੱਤੇ ਜਿਹੜੀ ਕਿਰਪਾਨ ਮਾਰੀ, ਉਹ ਇਸ ਘਰ ਦੇ ਵਿੱਚ ਅੰਦਰ ਵੜ ਗਿਆ ਸੀ। ਤੁਹਾਨੂੰ ਦੱਸ ਦਈਏ, ਆਪਣੀ ਜਾਨ ਬਚਾਉਂਦੇ ਇੱਕ ਦੂਜੇ ਦੇ ਉੱਤੇ ਕਾਫੀ ਆਰੋਪ ਲਗਾਏ ਜਾ ਰਹੇ ਨੇ।
ਸਰ, ਕੋਈ ਮੰਗ ਨਹੀਂ ਹੈਗੀ ਸਾਡੇ ਨਾਲ, ਕਿਸੇ ਨੂੰ ਲੜਾਈ ਝਗੜਾ ਨਹੀਂ ਹੈਗਾ।
ਠੀਕ ਆ, ਮੁੰਡੇ ਆਏ ਸੀ।
ਤੁਹਾਡਾ ਲੜਕਾ ਆ ਗਿਆ ਹੁਣ ਘਰ?
ਨਹੀਂ ਆਇਆ।
ਜਿਹਦੇ ਤੇ ਇਲਜ਼ਾਮ ਲੱਗ ਰਿਹਾ?
ਹਾਂਜੀ, ਨਹੀਂ ਆਇਆ।
ਲੜਾਈ, ਅੱਛਾ, ਉਹ ਘਰ ਨਹੀਂ ਆਇਆ।
ਠੀਕ ਆ, ਉਹ ਘਰ ਨਹੀਂ ਆਇਆ। ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕਹੀ ਸੀ।
ਤੇ ਜਿਹੜੇ ਜਿਹੜੇ ਬੰਦੇ ਤੇ ਲੜਾਈ ਝਗੜਾ ਹੋਇਆ ਵਾ, ਤੁਹਾਡਾ ਮੁੰਡਾ ਵੀ ਉਹਦੇ ਵਿੱਚ ਸੀਗਾ?
ਹਾਂਜੀ, ਸੀਗਾ। ਮੈਂ ਝੂਠ ਨਹੀਂ ਬੋਲ, ਮੈਂ ਤੁਹਾਨੂੰ ਮੈਂ ਸੱਚਾਈ ਗੱਲ ਕਹਿਣੀ ਹੈ।
ਲੜਾਈ ਝਗੜੇ ਸੀਗਾ ਤੁਹਾਡਾ ਮੁੰਡਾ? ਪਰ ਦੇਖੋ ਨਾ, ਕਿਤੇ ਨਾ ਕਿਤੇ ਹੁਣ ਤੁਹਾਡੇ ਮੁੰਡੇ ਦੀ ਵੀ ਗਲਤੀ ਹੈ। ਗਲੀ 'ਚ ਵਿਆਹ ਫੰਕਸ਼ਨ ਹੋਵੇ, ਆਂਢ ਗੁਆਂਢ ਕਿਸੇ ਦਾ ਹੀ ਫੰਕਸ਼ਨ ਹੋਵੇ, ਕਿਸੇ ਦਾ ਫੰਕਸ਼ਨ ਥੋੜੀ ਖਰਾਬ ਕਰਨਾ ਚਾਹੀਦਾ।
ਮੈਂ ਤੁਹਾਡੀ ਗੱਲ ਦੀ ਇੱਜ਼ਤ ਕਰਦਾ, ਮੰਨਦਾ ਵਾਂ, ਮਗਰ ਇਹ ਜੋ ਇਹਨਾਂ ਨੇ ਜੋ ਵੀ ਇਹ ਗੱਲ ਕਹੀ ਕਿ ਸਾਡੇ ਤੇ ਕਿਰਪਾਨ ਮਾਰੀ ਮੁੰਡੇ ਨੇ, ਮੇਰੇ ਮੁੰਡੇ ਨੇ, ਉਹਨੇ ਨਹੀਂ ਮਾਰੀ ਕੋਈ ਕਿਰਪਾਨ।
ਹਾਂ। ਹੂੰ
ਖੜਾ ਹੋ ਕੇ ਵੇਖਦਾ ਸੀਗਾ, ਪਰ ਪਿੱਛੇ ਮੁੜ ਕੇ।
ਨਹੀਂ ਮਾਰੀ। ਹੁਣ ਜਦੋਂ ਲੜਾਈ ਝਗੜਾ ਹੁੰਦਾ ਉੱਥੇ, ਹੁਣ ਮੈਂ ਖੜਾ ਹੋ ਗਿਆ ਤਾਂ ਮੇਰੇ ਉੱਪਰ ਇਲਜ਼ਾਮ ਲਾ ਦੋਗੇ?
ਹੂੰ
ਲਾ ਦੋਗੇ? ਦੱਸੋ। ਮੈਂ ਸਵੇਰੇ ਅੱਠ ਵਜੇ ਨਿਕਲਦਾ, ਸ਼ਾਮੀ ਸੱਤ ਵਜੇ ਘਰ ਆਉਣਾ।
ਤੁਸੀਂ ਉਹਨਾਂ ਦੇ ਕੰਮ ਤੇ ਵੀ ਇਲਜ਼ਾਮ ਲਗਾ ਰਹੇ ਸੀ, ਕੰਮ ਵਗੈਰਾ ਕਰਦੇ ਪੱਚੀ ਹਜ਼ਾਰ
ਨਹੀਂ, ਉਹ ਕੰਮ ਕਰਦਾ, ਬਿਜਲੀ ਦਾ ਕੰਮ ਕਰਦਾ, ਸਵੇਰੇ ਜਾਂਦਾ, ਸ਼ਾਮੀ ਸੱਤ ਵਜੇ ਤੱਕ ਉਹ ਵੀ ਆਉਂਦਾ।
ਕੰਮ ਜਿੱਦਾਂ- ਜਿੱਦਾਂ ਜਾਈਦਾ, ਸ਼ਾਮੀ ਜਾਈਦਾ।
ਸਵੇਰੇ ਦਸ ਵਜੇ ਨਿਕਲਦਾ, ਸ਼ਾਮੀ ਸੱਤ ਵਜੇ ਆਉਂਦਾ। ਉਸ ਤੋਂ ਬਾਅਦ ਘੁੰਮਣ ਫਿਰਨ ਜਾਂਦਾ।
ਉਹ ਜਾਂਦਾ ਘੁੰਮਣ ਫਿਰਨ, ਇਹ ਨਹੀਂ ਗੱਲ ਕਿ ਨਹੀਂ ਜਾਂਦਾ, ਮਗਰ ਉਹ ਕਦੇ ਰਾਤੀ ਦਸ ਵਜੇ ਜਾਂਦਾ, ਕਦੇ ਗਿਆਰਾਂ ਵਜੇ ਜਾਂਦਾ, ਯਾਰ ਦੋਸਤਾਂ ਨਾਲ ਘੁੰਮਦਾ। ਹੁਣ ਸਰ ਦੇਖੋ, ਯਾਰ ਦੋਸਤਾਂ ਨਾਲ ਜਾਂਦਾ, ਮੈਨੂੰ ਨਹੀਂ ਪਤਾ ਕਿ ਲੜਾਈ ਕਰਦਾ ਕਿ ਝਗੜਾ ਕਰਦਾ ਕਿ ਕੀ ਕਰਦਾ ਕੀ ਨਹੀਂ ਕਰਦਾ।
ਕੀ ਹੁਣ ਮੰਗ ਕੀ ਤੁਹਾਡੀ, ਕੀ ਮੰਗ ਹੈ?
ਕੋਈ ਮੰਗ ਨਹੀਂ, ਮੇਰੇ ਕੋਲ ਲੜਾਈ ਝਗੜਾ।
ਪੁਲਿਸ ਕੰਪਲੇਂਟ ਤੁਸੀਂ ਕਰੋਗੇ ਕੋਈ?
ਨਹੀਂ।
ਨਹੀਂ, ਸਾਡੀ ਕੋਈ ਕੰਪਲੇਂਟ ਨਹੀਂ ਹੈਗੀ ਜੀ। ਅਸੀਂ ਲੜਾਈ ਝਗੜਾ ਨਹੀਂ, ਸਾਹੀ ਕਾਹਦੀ ਕੰਪਲੇਂਟ ਕਰਨੀ ਹੈ? ਅਗਰ ਮੇਰੇ ਮੁੰਡੇ ਦੀ ਗਲਤੀ ਹੈਗੀ ਹੈ, ਮੈਂ ਕਹਿੰਦਾ ਮੇਰੇ ਮੁੰਡੇ ਦੀ ਗਲਤੀ ਹੈਗੀ ਹੈ, ਅਗਰ ਉਹ ਮੁੰਡੇ ਨੇ ਉਹਨੇ ਕਿਰਪਾਨ ਇੱਥੇ ਮਾਰੀ ਹੈ, ਉਹਦੇ ਯਾਰ ਦੋਸਤ ਕਹਿਣਗੇ, ਪੁਲਿਸ ਵਾਲੇ ਦੇ ਹਵਾਲੇ ਕਰ ਦੋ, ਮੈਂ ਕੋਈ ਡਰ ਨਹੀਂ।
ਨਹੀਂ, ਚਲੋ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੋ ਉਹਨੂੰ, ਪੁਲਿਸ ਹਵਾਲੇ ਗੱਲ ਕਰਨਾ।
ਮੈਂ ਜੀ ਪੂਰਾ ਸਮਝਾਉਣਾ, ਦੇਖੋ ਕਿਉਂ ਵਾ ਸਮਝਾਉਣ ਦਾ ਮੇਰਾ ਕੰਮ।
ਜਿਹੜੀ ਚੀਜ਼ ਤੁਸੀਂ ਆਪ ਸਮਝਾ ਲੈਣੀ, ਪੁਲਿਸ ਨੇ ਥੋੜੀ ਸਮਝਾ ਦੇਣੀ ਆ ਉਹ।
ਦੇਖੋ ਸਰ, ਮੇਰਾ ਫਰਜ਼ ਹੈਗਾ ਸਮਝਾਉਣ ਦਾ।
ਪੁਲਿਸ ਨੇ ਤੇ ਕਾਰਵਾਈ ਕਰਨੀ ਉੱਤੇ।
ਮੈਂ ਤਾਂ ਕਹਿੰਦਾ ਗੋਲੀ ਮਾਰੋ।
ਬਸ ਤੁਹਾਡੇ ਕਹਿਣ ਤੋਂ ਜੇ ਤੁਹਾਡੇ ਬੇਟੇ ਦੀ ਗਲਤੀ ਹੈ ਤਾਂ ਉਹਦੇ ਤੇ ਕਾਰਵਾਈ ਹੋਵੇ।
ਅਗਰ ਉਹਦੀ ਮੇਰੇ ਸਾਹਮਣੇ ਗਲਤੀ ਨਹੀਂ ਹੋਈ, ਅੱਗੇ ਪਿੱਛੇ ਗਲਤੀ ਕੀਤੀ ਹੈ ਤਾਂ ਮੈਂ ਕਹਿ ਨਹੀਂ ਸਕਦਾ।
ਮਤਲਬ ਇੱਥੇ ਨਹੀਂ ਤੁਸੀਂ ਕਹਿੰਦੇ ਗਲਤੀ?
ਮੇਰੇ ਅੱਖਾਂ ਦੇ ਸਾਹਮਣੇ ਗਲਤੀ ਨਹੀਂ ਉਹਨੇ ਕੋਈ ਕੀਤੀ, ਮੇਰੇ ਗਲੀ 'ਚ ਗਲਤੀ ਨਹੀਂ ਕੀਤੀ।
ਖੜਾ ਹੋ ਕੇ ਉਹ ਵੇਖਦਾ ਸੀਗਾ।
ਉਹ ਵੇਖਦਾ ਸੀ, ਅੱਗੇ ਪਿੱਛੇ ਗਲਤੀ ਕੀਤੀ ਉਹਨੇ ਹੋਈ। ਸਰ, ਤੂੰ ਅਗਰ ਉਹਨਾਂ ਕੋਲ ਸਬੂਤ ਹੈਗਾ, ਤੂੰ ਸਬੂਤ ਲਵੋ, ਉਹਨੂੰ ਗੋਲੀ ਮਾਰੋ। ਮੈਂ ਸ਼ਰੇਆਮ ਕਹਿੰਦਾ, ਸਬੂਤ ਲਓ, ਗੋਲੀ ਮਾਰੋ। ਹੋਰ ਦੱਸੋ।
ਸੋ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਬਾਬੂ ਲਾਲ ਸਿੰਘ ਨਗਰ ਦੀ ਦਿਖਾ ਰਹੇ, ਜਿੱਥੇ ਕਿ ਝਗੜਾ ਹੋਇਆ। ਦੱਸਿਆ ਜਾ ਰਿਹਾ ਇੱਕ ਲੜਕਾ ਜਿਹੜਾ ਜਾਨ ਬਚਾਉਂਦੇ ਆ ਇਸ ਘਰ ਦੇ ਅੰਦਰ ਵੜਿਆ, ਇਹਨਾਂ ਦੇ ਉੱਤੇ ਜਿਹੜੇ ਵੀ ਆਰੋਪ ਲਗਾਏ ਜਾ ਰਹੇ ਨੇ। ਤਸਵੀਰਾਂ ਜਲੰਧਰ ਜਿਹੜੀਆਂ ਸਾਂਝੀਆਂ ਕੀਤੀ ਜਾ ਰਹੀਆਂ, ਦੋਨੋਂ ਪੱਖ ਜਿਹੜੇ ਦਿਖਾਏ ਆ। ਸੋ ਇੱਕ ਗਵਾਂਢ ਨੂੰ ਜਿਹੜਾ ਇੱਕ ਲੜਕੇ ਨੂੰ ਬਚਾਉਣ ਦੇ ਉਹਦੇ ਉੱਤੇ ਵੀ ਉਹ ਆਰੋਪ ਲੱਗਣ ਲੱਗ ਪਏ। ਤੁਹਾਨੂੰ ਦੱਸ ਦਈਏ ਝਗੜਾ ਹੋਇਆ, ਪਰ ਆਪਾਂ ਕਿਸੇ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਇਹ ਝਗੜੇ ਦਾ ਕਾਰਨ ਕਿਸੇ ਝਗੜਾ ਕਾਫੀ ਹੋਇਆ, ਮੁੰਡੇ ਦੇ ਕਿਰਪਾਨ ਤੱਕ ਜਿਹੜੀ ਵੱਜੀ ਆ। ਸੋ ਇਹਨਾਂ ਨੇ ਜਿਹੜੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਘਰ ਦੇ ਅੰਦਰ ਵੜਿਆ ਤੇ ਜਾਨ ਬਚਾਈ, ਇਹਨਾਂ ਦੇ ਉੱਤੇ ਹੀ ਜਿਹੜੇ ਐਲੀਗੇਸ਼ਨ ਜਿਹੜੇ ਲਗਾਏ ਗਏ ਨੇ। ਪਰ ਦੋਨੋਂ ਪੱਖ ਜਿਹੜੇ ਦਿਖਾਏ, ਇੱਕ ਦੂਜੇ ਉੱਤੇ ਕਾਫੀ ਜਿਹੜਾ ਝਗੜਾ ਹੋਇਆ। ਤਸਵੀਰਾਂ ਤੁਹਾਨੂੰ ਜਲੰਧਰ ਦੇ ਬਾਬੂ ਲਾਲ ਸਿੰਘ ਨਗਰ ਦੀਆਂ ਸਾਂਝੀਆਂ ਕੀਤੀ ਜਾ ਰਹੀਆਂ। ਸੋ ਇੰਨੀਆਂ ਤਸਵੀਰਾਂ ਤੋਂ ਮੈਂ ਲੈਣਾ ਅਲਵਿਦਾ। ਹੋਰ ਕੋਈ ਅਪਡੇਟ ਲੈ ਕੇ ਤੁਹਾਨੂੰ ਜਲਦੀ ਰੂਬਰੂ ਹੋਵਾਂਗੇ। ਸੋ ਸਾਡੇ ਚੈਨਲ ਨਾਲ ਬਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਤੁਹਾਨੂੰ ਦੱਸ ਦਈਏ ਜਿਹੜੇ ਦੋਨੋਂ ਪੱਖ ਜਿਹੜੇ ਸਾਂਝੇ ਕੀਤੇ ਆ। ਸੋ ਸੋ ਜਿਹੜਾ ਦੱਸਿਆ ਜਾ ਰਿਹਾ ਜੇ ਕਹਿੰਦੇ ਸਾਡਾ ਲੜਕਾ ਕੋਈ ਇਹਦੇ ਗਲਤੀ ਪਾਈ ਗਈ ਤੇ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ। ਮੁੰਡੇ ਦੇ ਇੱਕ ਕਿਰਪਾਨ ਵੀ ਵੱਜੀ ਹੈ, ਤੁਹਾਨੂੰ ਦੱਸ ਦਈਏ ਉਹ ਆਪਣੀ ਜਾਨ ਬਚਾਉਂਦੇ ਇਸ ਘਰ ਦੇ ਅੰਦਰ ਵੜਿਆ। ਸੋ ਇਹਨਾਂ ਦੇ ਉੱਤੇ ਵੀ ਜਿਹੜੇ ਐਲੀਗੇਸ਼ਨ ਜਿਹੜੇ ਲੱਗਣੇ ਸ਼ੁਰੂ ਹੋ ਗਏ ਆ। ਤਸਵੀਰਾਂ ਜਲੰਧਰ ਦੇ ਬਾਬੂ ਲਾਲ ਸਿੰਘ ਨਗਰ ਦੀਆਂ ਸਾਂਝੀਆਂ ਕੀਤੀ ਜਾ ਰਹੀਆਂ। ਸੋ ਇਹ ਜਲੰਧਰ ਦਾ ਮਾਮਲਾ ਤੁਹਾਨੂੰ ਸਾਂਝਾ ਕੀਤਾ ਜਾ ਰਿਹਾ ਹੈ।
ਦੇਖੋ ਜੀ, ਆਪਣਾ ਨਾਮ ਮਹੱਲੇ 'ਚ ਕਿਸੇ ਨਾਲ ਵੈਰ ਵਿਰੋਧ ਆ, ਨਾ ਸਾਡਾ ਕਿਸੇ ਨਾਲ ਲੜਾਈ ਝਗੜਾ। ਲੜਾਈ ਝਗੜਾ ਉਹਨਾਂ ਦੇ ਮੁੰਡੇ ਦਾ ਹੋਇਆ ਸੀਗਾ, ਆਪਾਂ ਨੂੰ ਨਹੀਂ ਪਤਾ ਕਿਹੜੇ ਮੁੰਡੇ ਨਾਲ ਹੋਇਆ, ਕਿਹਦੇ ਨਾਲ ਨਹੀਂ ਹੋਇਆ। ਬਸ ਚੀਕਾਂ ਦੀ ਆਵਾਜ਼ ਆਉਂਦੀ ਜੇ ਮੈਂ ਰੋਟੀ ਖਾਂਦਾ ਛੱਡ ਕੇ ਤੁਹਾਨੂੰ ਦਿਖਾਇਆ ਨਾ ਅੰਦਰ ਮੌਕਾ ਦਰਵਾਜ਼ਾ ਖੋਲ ਖੋਲਿਆ ਵਾ, ਖੋਲਿਆ, ਉਹ ਮੁੰਡਾ ਦੌੜ ਕੇ ਅੰਦਰ ਵੜ ਗਿਆ ਤੇ ਉਹਦੇ ਮਗਰ ਵੜਨ ਲੱਗੇ ਤੇ ਆਪਾਂ ਬੂਹਾ ਲਾ ਦਿੱਤਾ, ਸਿੱਧੀ ਗੱਲ।
ਦਰਵਾਜ਼ਾ ਖੁੱਲ੍ਹਾ
ਫੇਰ ਸਾਡੇ ਮਾਰੀ ਗੇਟ ਦੇ ਉੱਤੇ ਕਿਰਪਾਨ ਮਾਰੀ। ਇਹਨਾਂ ਦਾ ਮੁੰਡਾ ਇੱਕ ਤੇ ਬਾਕੀ ਮੈਨੂੰ ਮੁੰਡਾ ਕਿਸੇ ਦਾ ਨਾਂ ਨਹੀਂ ਪਤਾ ਕੌਣ ਸੀਗਾ ਕੌਣ ਨਹੀਂ।
ਚਲੋ ਤੁਸੀਂ ਤਾਂ ਵਧੀਆ ਕੰਮ ਕੀਤਾ, ਕਿਸੇ ਨੂੰ ਬਚਾਇਆ। ਚਲੋ ਉਹਦੇ ਜ਼ਿਆਦਾ ਸੱਟ ਲੱਗ ਜਾਂਦੀ, ਤੁਸੀਂ ਤੁਸੀਂ ਤਾਂ ਬਚਾਇਆ ਹੀ ਹੈ ਨਾ।
ਭਾਈ ਉਹ ਦੌੜ ਕੇ ਆਪ ਹੀ ਮੁੰਡਾ- ਮੈਂ ਕਿਹਾ ਉਹ ਮੁੰਡਾ ਦੌੜ ਕੇ ਆਪ ਹੀ ਭਾਈ ਅੰਦਰ ਆ ਗਿਆ ਸਾਡੇ।
ਹਾਂਜੀ। ਜੀ।
ਉਹ ਜੋ ਜਾ ਕੇ ਅਗਲੇ ਆਪਣੀ ਜਾਨ ਬਚਾਉਣ ਦਾ ਮਾਰਾ ਆ ਗਿਆ, ਉਹਦੇ 'ਚ ਕੋਈ ਉਹ ਨਹੀਂ ਹੈਗਾ।
ਬਿਲ- ਬਿਲਕੁਲ, ਜੀ।
ਇਹ ਤੇ ਸੌ ਰੋਡ ਤੇ ਜਾਂਦੇ ਕਿਸੇ ਐਕਸੀਡੈਂਟ ਹੋਏ ਨਾ, ਸੱਟ ਵੇ ਲੱਗ ਜਾਂਦੀ, ਇਨਸਾਨ ਇਨਸਾਨ ਦੇ ਕੰਮ ਆਉਂਦਾ।
ਬਿਲ- ਬਿਲਕੁਲ ਜੀ,
ਚੱਕ ਕੇ ਹਸਪੀਟਲ ਪੰਜਾਂ ਨੇ ਇਦਾਂ ਜਿਹੜਾ ਮਰਜ਼ੀ ਮਾਰ ਕੇ ਜਿਹਨੂੰ ਮਰਜ਼ੀ ਸਿੱਟੀ ਜਾਵੇ, ਐਕਸੀਡੈਂਟ ਤੇ ਜਿਹੜਾ ਮਰਜ਼ੀ ਮਰ ਜਾਵੇ, ਕੋਈ ਰੋਡ ਤੇ ਚੱਕੇ ਹੀ ਨਾ ਕਿਸੇ ਨੂੰ।
ਮਤਲਬ ਕਿਸੇ ਦੀ ਹੈਲਪ ਵੀ ਨਹੀਂ ਕੱਲ ਨੂੰ ਬੰਦਾ ਕਰੂਗਾ।
ਹਾਂ ਬਾਕੀ ਆਪਾਂ ਨੇ ਜਿਹੜੀ ਕਰਨੀ ਨਹੀਂ, ਸਾਡੇ ਸਾਹਮਣੇ ਬੰਦਾ ਇੱਥੇ ਗਲੀ 'ਚ ਜਿਹੜਾ ਮਰਜ਼ੀ ਮਾਰ ਕੇ ਜਿਹਨੂੰ ਮਰਜ਼ੀ ਸਿੱਟ ਦੇਵੇ, ਆਪਾਂ ਨਹੀਂ ਕਿਸੇ ਦੇ ਮਗਰ ਜਾਣਾ, ਸਾਡੇ ਮਗਰ ਨਾ ਆਵੇ ਕੋਈ ਵੀ। ਹਾਂ, ਆਪਾਂ ਪੂਰੇ ਮਹੱਲੇ ਨੂੰ ਸਿੱਧੀ ਗੱਲ ਕਹਿਤੀ ਹੈ ਜੀ, ਸਿੱਧੀ ਗੱਲ ਆ। ਲਾਈਵ ਚੱਲਦਾ ਵਾ ਸਾਰੇ ਮਹੱਲੇ ਨੇ ਕੀ ਪੂਰੇ ਮੈਂ ਕਹਿੰਦਾ ਵਰਲਡ ਨੇ ਦੇਖਣਾ ਵਾ ਸਾਰੇ ਪਾਸੇ। ਨਾ ਆਪਾਂ ਮਹੱਲੇ 'ਚ ਕਿਸੇ ਦੇ ਨਾ ਤੁਰਨਾ ਵਾ ਤੇ ਨਾ ਸਾਡੇ ਨਾਲ ਕੋਈ ਤੁਰੇ। ਜੇ ਸਾਡੇ 'ਚ ਜ਼ਰੂਰਤ ਹੋਊਗੀ ਆਪਾਂ ਆਪੇ ਹੀ ਜੋ ਮਰਜ਼ੀ ਕਰ ਲਵਾਂਗੇ ਤੇ ਇਹਨਾਂ ਜ਼ਰੂਰਤ ਜੋ ਮਰਜ਼ੀ ਕਰਨ, ਸਿੱਧੀ ਗੱਲ ਹੈ।
ਠੀਕ ਹੈ।
ਆਪਣਾ ਕਿਸੇ ਨਾਲ ਕੋਈ ਲੜਾਈ ਝਗੜਾ ਕੋਈ ਬਹਿਰ ਵਿਰੋਧ ਨਹੀਂ ਹੈਗਾ।
ਸੋ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀ ਜਾ ਰਹੀ ਹੈ, ਇਹਦੇ ਬਾਰੇ ਤੁਹਾਡੀ ਕੀ ਰਾਏ ਹੈ? ਤੁਸੀਂ ਵੀ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। ਸੋ ਲੜਕੇ ਦੇ ਉੱਤੇ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਤੇ ਹਮਲਾ ਜਿਹੜਾ ਇਹ ਇਹਨਾਂ ਦੇ ਅੰਦਰ ਚੱਲ ਗਿਆ, ਉਸ ਤੋਂ ਬਾਅਦ ਜਿਹੜੀ ਜਾਨ ਜਿਹੜੀ ਜਿਹੜੀ ਬਚ ਗਈ ਹੈ ਲੜਕੇ ਦੀ, ਤੁਹਾਨੂੰ ਦੱਸ ਦਈਏ। ਤੇ ਇੱਕ ਦੂਜੇ ਦੇ ਉੱਤੇ ਜਿਹੜੇ ਐਲੀਗੇਸ਼ਨ ਜਿਹੜੇ ਲਗਾਏ ਜਾ ਰਹੇ, ਪਰ ਸਾਡਾ ਚੈਨਲ ਕਿਸੇ ਚੀਜ਼ ਦੀ ਪੁਸ਼ਟੀ ਨਹੀਂ ਕਰਦਾ। ਸੋ ਇੰਨੀਆਂ ਤਸਵੀਰਾਂ ਤੋਂ ਮੈਂ ਲੈਣਾ ਅਲਵਿਦਾ ਹੋਰ।